ਜੈ ਹਿੰਦ ਦੋਸਤੋ, akashvani ਦਾ ਖੇਤਰੀ ਸਮਾਚਾਰ ਵਿਭਾਗ ਅੱਜ ਤੁਹਾਡੇ ਲਈ ਜਾਣਕਾਰੀਆਂ ਭਰਪੂਰ ਇੱਕ ਹੋਰ ਵਿਸ਼ੇਸ਼ ਵਿਚਾਰ ਚਰਚਾ ਲੈ ਕੇ ਆਇਆ ਹੈ। ਅੱਜ ਅਸੀਂ ਗੱਲ ਕਰਾਂਗੇ ਆਤਮ-ਨਿਰਭਰ ਭਾਰਤ ਬਾਰੇ, ਯਾਨੀ ਸੈਲਫ ਰਿਲਾਇੰਟ ਇੰਡੀਆ। ਮੈਂ ਹਾਂ ਖੇਤਰੀ ਸਮਾਚਾਰ ਵਿਭਾਗ ਦਾ ਮੁਖੀ ਰਾਜੇਸ਼ ਬਾਲੀ ਅਤੇ ਇਸ ਤੋਂ ਪਹਿਲਾਂ ਮੈਂ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਮਾਹਿਰਾਂ ਦਾ ਤਾਰੁਫ਼ ਕਰਵਾਵਾਂ, ਤੁਹਾਨੂੰ ਥੋੜੀ ਜਿਹੀ ਜਾਣਕਾਰੀ ਇਸ ਰਾਸ਼ਟਰੀ ਪ੍ਰੋਗਰਾਮ ਆਤਮ-ਨਿਰਭਰ ਭਾਰਤ ਬਾਰੇ ਦੇ ਦੇਵਾਂ। ਆਤਮ-ਨਿਰਭਰ ਭਾਰਤ ਇੱਕ ਨਵੇਂ ਭਾਰਤ ਦੀ ਸੋਚ ਹੈ, ਜਿਸ ਨੂੰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਬਾਰਾਂ ਮਈ ਦੋ ਹਜ਼ਾਰ ਵੀਹ ਨੂੰ ਸ਼ੁਰੂ ਕੀਤਾ ਸੀ। ਤੁਹਾਨੂੰ ਸਭ ਨੂੰ ਯਾਦ ਹੋਵੇਗਾ ਕਿ ਅਸੀਂ ਸਾਰਿਆਂ ਨੇ ਕਿਸ ਤਰ੍ਹਾਂ ਦੋ ਹਜ਼ਾਰ ਉੱਨੀ ਵਿੱਚ ਕੋਵਿਡ ਦਾ ਸਾਹਮਣਾ ਕੀਤਾ ਹੈ, ਪਰ ਇਹ ਭਾਰਤ ਹੀ ਸੀ ਜਿਸ ਨੇ ਵਿਸ਼ਵ ਵਿੱਚ ਬਹੁਤ ਸਾਰੇ ਦੇਸ਼ਾਂ ਨੂੰ ਭਾਰਤ ਵਿੱਚ ਇਸ ਦੀ ਦਵਾਈ ਬਣਾ ਕੇ, ਵਿਕਸਿਤ ਕਰਕੇ ਉੱਥੋਂ ਦੇ ਲੋਕਾਂ ਸਮੇਤ ਭਾਰਤ ਵਾਸੀਆਂ ਨੂੰ ਵੀ ਇਸ ਤੋਂ ਬਚਾਇਆ ਸੀ। ਉਸ ਵੇਲੇ ਇਸ ਮਹਾਮਾਰੀ ਨਾਲ ਲੜਨ ਲਈ ਪ੍ਰਧਾਨ ਮੰਤਰੀ ਨੇ ਵੀਹ ਲੱਖ ਕਰੋੜ ਰੁਪਏ ਦੇ ਵਿਸ਼ੇਸ਼ ਆਰਥਿਕ ਅਤੇ ਵਿਆਪਕ ਪੈਕੇਜ ਦਾ ਐਲਾਨ ਕੀਤਾ ਸੀ, ਜੋ ਕਿ ਭਾਰਤ ਦੀ ਜੀ ਡੀ ਪੀ ਯਾਨੀ ਗ੍ਰੋਸ ਡੋਮੈਸਟਿਕ ਪ੍ਰੋਡਕਟ ਯਾਨੀ ਕੁੱਲ ਘਰੇਲੂ ਉਤਪਾਦ ਦਾ ਦਸ ਫੀਸਦ ਹਿੱਸਾ ਸੀਗਾ। ਇਹ ਸ਼ੁਰੂਆਤ ਸੀ ਇੱਕ ਆਤਮ-ਨਿਰਭਰ ਭਾਰਤ ਬਣਾਉਣ ਦੀ, ਜਿਸ ਦਾ ਟੀਚਾ ਹੈ ਦੇਸ਼ ਅਤੇ ਦੇਸ਼ਵਾਸੀ ਸਭ ਕੁਝ ਦੇਸ਼ ਵਿੱਚ ਬਣਾ ਕੇ ਆਪਣੇ ਆਪ ਨੂੰ ਆਤਮ-ਨਿਰਭਰ ਕਰਨ ਤੇ ਦੇਸ਼ ਦੀ ਤਰੱਕੀ ਵਿੱਚ ਵੀ ਯੋਗਦਾਨ ਪਾਉਣ। ਹੁਣ ਮੈਂ ਤੁਹਾਡਾ ਤਾਰੁਫ਼ ਕਰਵਾਉਣਾ ਅੱਜ ਸਾਡੇ ਜਿਹੜੇ ਮਹਿਮਾਨ ਇੱਥੇ ਆਏ ਹੋਏ ਨੇ ਉਹਨਾਂ ਨਾਲ। ਸਾਡੇ akashvani ਦੇ ਸਟੂਡੀਓ ਵਿੱਚ ਇਸ ਵੇਲੇ ਮੌਜੂਦ ਨੇ ਡਾਕਟਰ ਮੋਨਿਕਾ ਸਿੱਕਾ, ਜੋ doctor B R Ambedkar N I T Jalandhar ਦੇ ਟੈਕਸਟਾਈਲ ਟੈਕਨੋਲੋਜੀ ਵਿਭਾਗ ਦੇ ਮੁਖੀ ਹਨ ਅਤੇ ਆਤਮ-ਨਿਰਭਰ ਭਾਰਤ ਵਿਸ਼ੇ ਤੇ ਮਾਹਿਰ ਹਨ। ਦੂਜੇ ਸਾਡੇ ਨਾਲ ਜੁੜੇ ਨੇ jalandhar ਦੇ ਲੀਡ ਬੈਂਕ ਮੈਨੇਜਰ ਸ਼੍ਰੀ ਮੋਹਨ ਸਿੰਘ ਮੋਤੀ ਜੀ, ਜੋ ਬੈਂਕਿੰਗ ਖੇਤਰ ਵਿੱਚ ਆਤਮ ਨਿਰਭਰਤਾ ਬਾਰੇ ਗੱਲਬਾਤ ਕਰਨਗੇ, ਅਤੇ ਤੀਜੇ ਤੇ ਵਿਸ਼ੇਸ਼ ਮਹਿਮਾਨ ਨੇ ਸ਼੍ਰੀ ਮਨੂਪਾਲ ਸ਼ਰਮਾ ਜੀ, ਜੋ ਇੱਕ ਉੱਘੇ ਪੱਤਰਕਾਰ ਨੇ। ਤੁਹਾਡਾ ਸਭਨਾਂ ਦਾ ਬਹੁਤ-ਬਹੁਤ ਸਵਾਗਤ ਹੈ ਇੱਥੇ ਆਉਣ 'ਚ। ਅਸੀਂ ਪਹਿਲਾਂ ਗੱਲ ਕਰਾਂਗੇ ਰੱਖਿਆ ਖੇਤਰ ਤੋਂ, ਤੇ ਮੈਂ ਸਭ ਤੋਂ ਪਹਿਲਾਂ ਜਾਵਾਂਗਾ ਡਾਕਟਰ ਮੋਨਿਕਾ ਕੋਲ ਕਿ ਉਹ ਦੱਸਣ ਕਿ ਰੱਖਿਆ ਖੇਤਰ ਦੇ ਵਿੱਚ ਜਿਹੜੀ ਸਾਡੀ ਆਤਮ ਨਿਰਭਰਤਾ ਹੈ, ਉਹ ਸਾਨੂੰ ਕਿਸ ਤਰ੍ਹਾਂ ਸੁਰੱਖਿਅਤ ਕਰਦੀ ਹੈ।
ਆਤਮ-ਨਿਰਭਰ ਭਾਰਤ ਦਾ ਮਤਲਬ ਹੈ ਕਿ ਸੈਲਫ ਰਿਲਾਇੰਟ ਹੋਣਾ। ਸੈਲਫ ਰਿਲਾਇੰਟ ਹੋ ਕੇ ਹੀ ਅਸੀਂ ਵਿਕਸਿਤ ਭਾਰਤ ਬਣ ਸਕਦੇ ਹਾਂ। ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਪੰਦਰਾਂ ਅਗਸਤ ਨੂੰ ਇਹ ਕਿਹਾ ਸੀ ਕਿ ਜਦੋਂ ਸਾਡੇ ਸੌ ਸਾਲ ਪੂਰੇ ਹੋਣਗੇ ਆਜ਼ਾਦੀ ਦੇ ਦੋ ਹਜ਼ਾਰ ਸੰਤਾਲੀ ਵਿੱਚ, ਉਦੋਂ ਤੱਕ ਅਸੀਂ ਭਾਰਤ ਨੂੰ ਇੱਕ ਵਿਕਸਿਤ ਭਾਰਤ ਬਣਾਉਣਾ ਹੈ, ਤੇ ਜੇ ਵਿਕਸਿਤ ਭਾਰਤ ਵੱਲ ਵਧਣਾ ਹੈ ਤੇ ਸਾਨੂੰ ਆਤਮ ਨਿਰਭਰ ਹੋਣਾ ਹੀ ਪਏਗਾ। ਸੁਰੱਖਿਆ ਜਿਹੜੀ ਹੈ ਇੱਕ ਬਹੁਤ ਹੀ ਇੰਪੋਰਟੈਂਟ, ਤੁਸੀਂ ਕਹਿ ਲਓ, ਏਰੀਆ ਹੈਗਾ ਜਿਹੜਾ ਕਿ ਕਨੈਕਟਡ ਹੈਗਾ ਆਤਮ ਨਿਰਭਰਤਾ ਨਾਲ। ਆਪਰੇਸ਼ਨ ਸਿੰਦੂਰ ਨੇ ਸਾਨੂੰ ਦਿਖਾਇਆ ਹੈ ਕਿ ਆਤਮ ਨਿਰਭਰ ਹੋਣ ਦੀ ਵਜ੍ਹਾ ਨਾਲ ਹੀ ਅਸੀਂ ਆਪਣੇ ਦੁਸ਼ਮਣ ਤੇ ਵਿਜੇ ਪਾ ਸਕੇ ਹਾਂ, ਤੇ ਉਸ ਤੋਂ ਬਾਅਦ ਹੀ ਇਹ ਰਿਅਲਾਈਜੇਸ਼ਨ ਸਾਨੂੰ ਸਾਰਿਆਂ ਨੂੰ ਹੋਈ ਹੈ ਕਿ ਜਦੋਂ ਵੀ ਕਿਤੇ ਯੁੱਧ ਛਿੜਦਾ ਹੈ ਜਾਂ ਸਾਨੂੰ ਇੱਦਾਂ ਦੇ ਆਰਮਾਮੈਂਟਸ ਦੀ ਲੋੜ ਪੈਂਦੀ ਹੈ ਜਿਹੜਾ ਕਿ ਸਾਨੂੰ ਯੁੱਧ 'ਚ ਮਦਦ ਕਰਦੇ ਨੇ, ਜੇ ਅਸੀਂ ਦੂਜਿਆਂ ਤੇ ਡਿਪੈਂਡੈਂਟ ਰਵਾਂਗੇ ਉਸ ਟਾਈਮ ਤੇ ਤੇ ਅਸੀਂ ਹਾਰ ਜਾਵਾਂਗੇ। ਤੇ ਇਸੇ ਕਰਕੇ ਇਹਨੂੰ ਰਿਅਲਾਈਜ਼ ਕਰਦੇ ਹੋਏ ਸਾਡੀ ਸਰਕਾਰ ਨੇ ਇਸ ਵਾਰੀ ਬਜਟ 'ਚ ਡਿਫੈਂਸ ਦਾ ਬਜਟ ਵੀ ਬਹੁਤ ਵਧਾ ਦਿੱਤਾ ਤਾਂ ਕਿ ਲੋਕ ਇਹਦੇ 'ਚ ਆਪਣਾ ਯੋਗਦਾਨ ਪੂਰੇ ਦਿਲ ਨਾਲ ਦੇਣ। ਅਸੀਂ ਆਪਣੇ ਇੰਡੀਜੀਨੀਅਸ ਜਿੱਦਾਂ I N S Vikrant, Arjun tanker ਤੇ ਡਰੋਨਸ ਵਗੈਰਾ ਬਣਾਉਣੇ ਸ਼ੁਰੂ ਕਰ ਦਿੱਤੇ ਆਲਰੇਡੀ, ਔਰ ਜਿੱਥੇ ਅਸੀਂ ਪਹਿਲੇ ਆਯਾਤ ਕਰਦੇ ਸੀਗੇ ਬਹੁਤ ਸਾਰੇ ਐਮੂਨੀਸ਼ਨਸ ਔਰ ਡਿਫੈਂਸ ਇਕਵਿਪਮੈਂਟਸ, ਹੁਣ ਅਸੀਂ ਆਪਣੇ ਬਣਾਉਣ ਲੱਗ ਗਏ ਹਾਂ, ਨਿਰਯਾਤ ਵੀ ਕਰਨ ਲੱਗ ਪਏ ਹਾਂ। ਸਰਕਾਰ ਦੀ ਬੜੀਆਂ ਸਾਰੀਆਂ ਯੋਜਨਾਵਾਂ ਹੁਣ ਤੇ ਆਲਰੇਡੀ ਸਰਕਾਰ ਸਾਰਿਆਂ ਨੂੰ ਮੋਟੀਵੇਟ ਵੀ ਕਰ ਰਹੀ ਹੈ, ਜਿੱਥੇ ਡੀ ਆਰ ਡੀ ਓ ਔਰ ਬਹੁਤ ਸਾਰੇ ਨਿੱਜੀ ਜਿਹੜੀ ਅਦਾਰੇ ਹੈਗੇ ਨੇ ਉਹ ਇਹਦੇ 'ਚ ਯੋਗਦਾਨ ਪਾਉਣ ਲਈ ਅੱਗੇ ਆਉਣ ਔਰ ਸਰਕਾਰ ਉਹਨਾਂ ਦੀ ਪੂਰੀ ਮਦਦ ਕਰੇਗੀ। ਇਹਦੇ 'ਚ ਸਭ ਤੋਂ ਵੱਡਾ ਜਿਹੜਾ ਕੰਟਰੀਬਿਊਸ਼ਨ ਆਏਗਾ ਉਹ ਹੈ ਆਪਣਾ ਇੱਕ ਫਾਈਟਰ ਜੈਟ ਇੰਜਨ ਬਣਾਉਣ ਦਾ, ਜਿਹਦੇ ਲਈ ਪ੍ਰਧਾਨ ਮੰਤਰੀ ਜੀ ਨੇ ਵੀ ਬਹੁਤ ਪੁਸ਼ ਕੀਤਾ ਹੈ ਯੰਗ ਮਾਈਂਡਸ ਨੂੰ ਅੱਗੇ ਆਉਣ ਲਈ, ਤਾਂ ਕਿ ਅਸੀਂ ਆਪਣਾ ਆਪਣਾ ਇੰਡੀਜੀਨੀਅਸ ਇੱਕ ਫਾਈਟਰ ਜੈਟ ਇੰਜਨ ਬਣਾ ਸਕੀਏ ਤਾਂ ਕਿ ਸਾਡੀ ਨਿਰਭਰਤਾ ਦੂਜੇ ਦੇਸ਼ਾਂ ਤੇ ਘੱਟ ਹੋ ਸਕੇ।
ਬਿਲਕੁਲ ਮੋਨਿਕਾ ਜੀ, ਇਹ ਬਹੁਤ ਜ਼ਰੂਰੀ ਹੁੰਦਾ ਹਰ ਇੱਕ ਦੇਸ਼ ਵਾਸਤੇ ਕਿ ਉਹ ਆਤਮ ਨਿਰਭਰ ਹੋਵੇ। ਮੈਂ ਹੁਣ ਗੁਜ਼ਾਰਿਸ਼ ਕਰਾਂਗਾ ਸਾਡੇ ਮਨੂਪਾਲ ਸ਼ਰਮਾ ਜੀ, ਜੋ ਇੱਕ ਉੱਘੇ ਪੱਤਰਕਾਰ ਨੇ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ। ਮਨੂਪਾਲ ਜੀ, ਤੁਸੀਂ ਇਸ ਆਤਮ ਨਿਰਭਰ ਜਿਹੜੀ ਇੱਕ ਚੀਜ਼ ਹੋਣੀ ਹੈ, ਪੂਰੇ ਦੇਸ਼ ਦਾ ਆਤਮ ਨਿਰਭਰ ਹੋਣਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਕਿ ਦੇਸ਼ ਨੂੰ ਕਿਉਂ ਜ਼ਰੂਰੀ ਹੈ ਆਪਣੇ ਪੈਰਾਂ ਤੇ ਆਪ ਖੜੇ ਹੋਣਾ, ਆਪਣੀਆਂ ਚੀਜ਼ਾਂ ਆਪ ਬਣਾਉਣੀਆਂ ਔਰ ਲੋਕਾਂ ਨੂੰ ਵੀ ਜਿਹੜੇ ਦੇਸ਼ ਵਾਸੀ ਨੇ ਉਹ ਵੀ ਇਹਦੇ 'ਚ ਆਪਣਾ ਯੋਗਦਾਨ ਪਾਉਣ?
ਦੇਖੋ, ਸੈਲਫ ਰਿਲਾਇੰਟ ਹੋਣਾ ਬਾਲੀ ਸਾਹਿਬ ਬਹੁਤ ਜ਼ਰੂਰੀ ਹੈ। ਆਤਮ ਨਿਰਭਰ ਹੋਣਾ ਕਿ ਸਾਨੂੰ ਕਿਸੇ ਦੇ ਉੱਤੇ ਡਿਪੈਂਡ ਨਾ ਕਰਨਾ ਪਵੇ। ਜਦੋਂ ਅਸੀਂ ਆਤਮ ਨਿਰਭਰ ਹੋਵਾਂਗੇ, ਅਸੀਂ ਆਪਣਾ ਸਮਾਨ ਆਪ ਤਿਆਰ ਕਰਾਂਗੇ, ਜਿੱਥੇ ਰੋਜ਼ਗਾਰ ਮਿਲੇਗਾ ਉਹ ਸਮਾਨ ਤਿਆਰ ਕਰਨ ਨੂੰ, ਉੱਥੇ ਸਾਡੀ ਇਕਨੋਮੀ ਵੀ ਸਟਰੋਂਗ ਹੋਏਗੀ। ਜੇ ਅਸੀਂ ਉਹੀ ਚੀਜ਼ ਕਿਤੇ ਇੰਪੋਰਟ ਕਰਦੇ ਹੈਗੇ ਹਾਂ, ਵਿਦੇਸ਼ ਤੋਂ ਲੈਂਦੇ ਹੈਗੇ ਹਾਂ, ਤਾਂ ਸਾਨੂੰ ਵਿਦੇਸ਼ੀ ਮੁਦਰਾ ਜਿਹੜੀ ਉਹ ਖਰਚ ਕਰਨੀ ਪਏਗੀ, ਮਹਿੰਗਾ ਸਮਾਨ ਸਾਡੇ ਮੁਲਕ 'ਚ ਲਿਆਉਣਾ ਪਏਗਾ। ਜਦੋਂ ਦੇਸ਼ ਸਾਡਾ ਇਸ ਵੇਲੇ ਦੁਨੀਆ ਦੀ ਸਭ ਤੋਂ ਵੱਧ ਜਨਸੰਖਿਆ ਵਾਲਾ ਦੇਸ਼ ਹੈ ਅਤੇ ਜਿੱਥੇ ਗਰੀਬੀ ਜਿਹੜੀ ਹੈ ਉਹ ਪੰਜਾਹ ਫੀਸਦ ਤੋਂ ਜ਼ਿਆਦਾ ਹੈ, ਉੱਥੇ ਸਸਤੇ ਦੇ ਵਿੱਚ ਸਮਾਨ ਉਪਲਬਧ ਹੋਣਾ ਬੇਹੱਦ ਜ਼ਰੂਰੀ ਹੈ, ਲੋਕਾਂ ਕੋਲੇ ਰੋਜ਼ਗਾਰ ਹੋਣਾ ਬੇਹੱਦ ਜ਼ਰੂਰੀ ਹੈ। ਸੋ ਕਿਤੇ ਨਾ ਕਿਤੇ ਇਹ ਦੇਸ਼ ਦੀ ਵਿੱਚ ਸੋਸ਼ੋ ਇਕਨੋਮਿਕ ਚੇਂਜ ਨੂੰ ਲੈ ਕੇ ਆ ਰਿਹਾ ਹੈ ਆਤਮ ਨਿਰਭਰ ਦਾ ਜਿਹੜਾ ਨਾਅਰਾ, ਜਿਹਨੂੰ ਲਾਗੂ ਵੀ ਕੀਤਾ ਜਾ ਰਿਹਾ। ਸੋ ਮੈਂ ਸਮਝਦਾ ਕਿ ਆਤਮ ਨਿਰਭਰ ਹੋਣਾ ਆਤਮ ਵਿਸ਼ਵਾਸ ਨੂੰ ਵੀ ਵਧਾਉਂਦਾ, ਤੁਹਾਡੀ ਇਕਨੋਮੀ ਨੂੰ ਵੀ ਮਜ਼ਬੂਤ ਕਰਦਾ, ਰੋਜ਼ਗਾਰ ਵੀ ਦਿੰਦਾ। ਰੋਜ਼ਗਾਰ, ਜਦੋਂ ਰੋਜ਼ਗਾਰ ਮਿਲਦਾ ਤਾਂ ਹਰ ਖੇਤਰ ਚੱਲਦਾ ਹੈ।
ਤੁਹਾਡਾ ਜਿਹੜਾ ਜੀਵਨ ਬਸਰ ਉਹ ਆਰਾਮ ਨਾਲ ਹੋ ਸਕਦਾ ਹੈ, ਤੁਹਾਡੇ ਬੱਚੇ ਪੜ੍ਹ ਸਕਦੇ ਨੇ, ਤੁਹਾਡੇ ਕੋਲ ਪਰਚੇਜ਼ ਪਾਵਰ ਵੱਧਦੀ ਹੈ, ਬਾਜ਼ਾਰ ਗਰੋ ਕਰਦਾ। ਸੋ ਇਹ ਸਾਰਾ ਇਨਡਾਇਰੈਕਟਲੀ ਆਪਸ ਦੇ ਵਿੱਚ ਜੁੜਿਆ ਹੋਇਆ। ਆਤਮ ਨਿਰਭਰ ਹੋਣਾ ਦੇਸ਼ ਨੂੰ ਮਜ਼ਬੂਤ ਬਣਾਉਣ ਦੇ ਲਈ ਬਹੁਤ ਜ਼ਰੂਰੀ ਹੈ।
ਇਹਦੇ ਵਿੱਚ ਜੋ ਹੋਰ ਗੱਲ ਆਉਂਦੀ ਹੈਗੀ ਹੈ ਚੈਂਪੀਅਨਿੰਗ ਸਵਦੇਸ਼ੀ, ਕਿ ਅਸੀਂ ਸਵਦੇਸ਼ੀ ਅਪਣਾਈਏ, ਜਿਹੜੀ ਬਾਹਰ ਦੀਆਂ ਚੀਜ਼ਾਂ ਨੇ ਉਹਨੂੰ ਘੱਟ ਕਰੀਏ, ਆਪਣੇ ਦੇਸ਼ ਦੀਆਂ ਚੀਜ਼ਾਂ ਜਿਹੜੀਆਂ ਬਣਦੀਆਂ ਪਈਆਂ ਉਹਨੂੰ ਅਪਣਾਈਏ। ਉਹਦੇ ਨਾਲ ਜਿਹੜੇ ਸਾਡੇ ਉਸ ਸੈਕਟਰ ਦੇ ਮਤਲਬ ਜੋ ਕਰਮਚਾਰੀ ਨੇ ਜਾਂ ਕਰਮੀ ਨੇ, ਜਿਸ ਤਰ੍ਹਾਂ ਫੋਰ ਐਗਜ਼ਾਮਪਲ ਖੱਡੀਆਂ ਦਾ ਕੰਮ ਹੈਗਾ, ਉਹਨਾਂ ਨੂੰ ਕਿਸ ਤਰ੍ਹਾਂ ਅਸੀਂ ਬੜਾਵਾ ਦੇ ਸਕਦੇ ਹਾਂ, ਉਹਦੇ ਬਾਰੇ ਥੋੜ੍ਹਾ ਜਿਹਾ ਹੋਰ ਦੱਸੋ ਮਨੂ ਜੀ।
ਹਾਂਜੀ ਹਾਂਜੀ। ਦੇਖੋ, ਇਹਨੂੰ ਅਸੀਂ ਕਾਟੇਜ ਇੰਡਸਟਰੀ ਕਹਿੰਦੇ ਹਾਂ। jalandhar ਦੀ ਗੱਲ ਕਰ ਲਈਏ ਤਾਂ jalandhar ਦੇ ਵਿੱਚ ਸਪੋਰਟਸ ਇੰਡਸਟਰੀ ਬਹੁਤ ਜ਼ਿਆਦਾ ਹੈਗੀ ਹੈ। ਭਾਵੇਂ ਸਾਡੇ ਬਹੁਤ ਵੱਡੇ ਵੱਡੇ ਯੂਨਿਟਸ ਜਿਹੜੇ ਲੱਗ ਗਏ ਨੇ ਇੱਥੇ, ਖੇਲਾਂ ਦਾ ਸਮਾਨ ਤਿਆਰ ਕਰਦੇ ਨੇ, ਲੇਕਿਨ ਜਿਹੜੀ ਕਾਟੇਜ ਇੰਡਸਟਰੀ ਹੈ, ਜਿਹੜੀ ਫੁੱਟਬਾਲ ਮੈਨੂਫੈਕਚਰਰਸ ਤੋਂ ਫੁੱਟਬਾਲ ਸਿਲਾਈ ਕਰਨ ਦੇ ਲਈ ਆਪਣੇ ਘਰ ਲੈ ਜਾਂਦੀ ਹੈ ਔਰ ਉਸ ਤੋਂ ਬਾਅਦ ਉਹ ਸਿਲਾਈ ਕਰਦੇ ਹੈ ਫੁੱਟਬਾਲ, ਛੋਟੀਆਂ ਬਾਲਸ ਬਣਾਉਂਦੇ ਨੇ, ਬੈਡਮਿੰਟਨ ਬਣਾਉਂਦੇ ਨੇ, ਘਰਾਂ 'ਚ ਬੈਠੇ ਲੋਕਾਂ ਨੂੰ ਰੋਜ਼ਗਾਰ ਮਿਲ ਰਿਹਾ। ਜਦੋਂ ਹੁਣ ਅਸੀਂ ਇਹ ਕੋਈ ਬਣਿਆ ਬਣਾਇਆ ਸਮਾਨ ਇੰਪੋਰਟ ਕਰਨਾ ਸ਼ੁਰੂ ਕਰ ਦਿਆਂਗੇ ਤਾਂ ਉਹ ਕਾਟੇਜ ਇੰਡਸਟਰੀ ਪੂਰੀ ਖਤਮ ਹੋ ਜਾਏਗੀ। ਜਦੋਂ ਕਾਟੇਜ ਇੰਡਸਟਰੀ ਨੂੰ ਕੰਮ ਨਹੀਂ ਮਿਲੇਗਾ ਤੇ ਉਹ ਪਰਿਵਾਰ ਜਿਹੜੇ ਉਹਦੇ ਉੱਤੇ ਆਪਣਾ ਜ਼ਿੰਦਗੀ ਬਤੀਤ ਕਰ ਰਹੇ ਸੀ, ਜਿਹੜੇ ਫੁੱਟਬਾਲ ਸੀ ਰਹੇ ਸੀ ਜਾਂ ਬੈਡਮਿੰਟਨ ਦੀਆਂ ਤਾਰਾਂ ਖਿੱਚ ਰਹੇ ਸੀ ਜਾਂ ਕੁਝ ਹੋਰ ਸਮਾਨ ਨੈਟ ਤਿਆਰ ਕਰ ਰਹੇ ਸੀਗੇ, ਉਹਨਾਂ ਨੂੰ ਫਿਰ ਕੋਈ ਹੋਰ ਰੋਜ਼ਗਾਰ ਦੇਖਣਾ ਪਏਗਾ। ਉਹ ਤਾਂ ਪਹਿਲਾਂ ਹੀ ਗਰੀਬੀ ਦੇ ਨਾਲ ਜੂਝ ਰਹੇ ਨੇ ਤੇ ਜੇ ਸਮਾਨ ਹੀ ਬਾਹਰੋਂ ਆ ਜਾਏਗਾ ਬਣਿਆ ਬਣਾਇਆ, ਇੱਕ ਤਾਂ ਉਹਨਾਂ ਦਾ ਰੋਜ਼ਗਾਰ ਗਿਆ, ਉਸ ਤੋਂ ਬਾਅਦ ਉਹ ਸਮਾਨ ਮਹਿੰਗਾ ਮਿਲਿਆ, ਚਾਹੇ ਸਸਤਾ ਵੀ ਮਿਲਿਆ ਤੇ ਉਹਦੀ ਕੁਆਲਿਟੀ ਹੈ ਨਹੀਂ ਸੀ। ਸੋ ਇਹ ਐਸਾ ਨਹੀਂ ਹੈ ਕਿ ਕਾਟੇਜ ਇੰਡਸਟਰੀ ਸਿਰਫ ਇੱਕ ਇਕੱਲਾ ਵਿਵਸਾਇ ਹੀ ਹੈ। ਇਹ ਪਿਛਲੇ ਪਾਕਿਸਤਾਨ ਤੋਂ ਇਹ ਲੋਕ ਆਏ ਹੋਏ ਨੇ ਔਰ ਉਹ ਆਪਣਾ ਹੁਨਰ ਨਾਲ ਲੈ ਕੇ ਆਏ ਸੀ। ਜੇ ਕਾਟੇਜ ਇੰਡਸਟਰੀ ਨੂੰ ਅਸੀਂ ਖਤਮ ਕਰ ਦਿੰਦੇ ਹਾਂ ਤਾਂ ਉਹ ਹੁਨਰ ਵੀ ਖਤਮ ਹੋ ਗਿਆ ਔਰ ਉਹ ਅਗਲੀ ਪੀੜ੍ਹੀ ਨੂੰ ਟਰਾਂਸਫਰ ਨਹੀਂ ਹੋ ਸਕੇਗਾ। ਮਸ਼ੀਨ ਦੀ ਬਣੀ ਹੋਈ ਚੀਜ਼ ਤੇ ਹੱਥ ਨਾਲ ਬਣੀ ਹੋਈ ਚੀਜ਼ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਮਸ਼ੀਨ ਨਾਲ ਬਣੀ ਹੋਈ ਚੀਜ਼ ਬਹੁਤ ਫਾਸਟ ਤਰੀਕੇ ਨਾਲ ਤੁਹਾਡੇ ਕੋਲ ਉਪਲਬਧ ਹੋ ਸਕਦੀ ਹੈ, ਲੇਕਿਨ ਜਿਹੜਾ ਹੁਨਰ, ਮਜ਼ਬੂਤੀ ਜਿਹੜੀ ਹੈ ਕਾਟੇਜ ਇੰਡਸਟਰੀ ਦੇ ਕੋਲ ਹੈ, ਉਹ ਤਾਂ ਨਹੀਂ ਜਾਂ ਕਿਤੇ ਵੀ ਹੋਰ ਜਾ ਸਕਦੀ। ਸੋ ਇਹ ਕਾਟੇਜ ਇੰਡਸਟਰੀ ਜਿਹਦੀ ਤੁਸੀਂ ਗੱਲ ਕੀਤੀ ਹੈ, ਇਹਨੂੰ ਆਤਮ-ਨਿਰਭਰ ਭਾਰਤ ਦੇ ਨਾਲ, ਸਵਦੇਸ਼ੀ ਦੇ ਨਾਲ ਜੋੜ ਕੇ ਦੇਖਿਆ ਜਾਏ ਤਾਂ ਇਹ ਬਹੁਤ ਹੀ ਜ਼ਰੂਰੀ ਹੈ।
ਮੋਹਨ ਜੀ, ਮੈਂ ਤੁਹਾਡੇ ਕੋਲ ਆਵਾਂਗਾ, ਤੁਸੀਂ ਬੈਂਕਿੰਗ ਸੈਕਟਰ ਤੋਂ ਹੈਗੇ ਹੋ। ਅਸੀਂ ਗੱਲ ਕਰ ਰਹੇ ਸੀ ਕਿਸ ਤਰ੍ਹਾਂ ਅਸੀਂ ਜਿਹੜੀ ਸਾਡੀ ਕਾਟਨ ਇੰਡਸਟਰੀ ਹੈ, ਹੋਰ ਛੋਟੀਆਂ ਇੰਡਸਟਰੀਆਂ ਨੇ, ਉਹਨਾਂ ਨੂੰ ਅਗਰ ਉਹਨਾਂ ਦੀ ਚੀਜ਼ਾਂ ਅਸੀਂ ਖਰੀਦਾਂਗੇ ਤਾਂ ਹੀ ਉਹ ਅੱਗੇ ਵਧਣਗੇ, ਤਾਂ ਹੀ ਉਹ ਸਾਡੀ ਇਕੋਨਮੀ ਵਿੱਚ ਆਪਣਾ ਯੋਗਦਾਨ ਪਾਉਣਗੇ।
ਜੀ।
ਹੁਣ ਤੁਸੀਂ ਬੈਂਕਿੰਗ ਸੈਕਟਰ 'ਚੋਂ ਭਾਰਤ ਸਰਕਾਰ ਨੇ ਕਾਫੀ ਯੋਜਨਾਵਾਂ ਜਿਹੜੀਆਂ ਸ਼ੁਰੂ ਕੀਤੀਆਂ ਹੋਈਆਂ ਨੇ ਕਿ ਜੋ ਲੋਕ ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ, ਆਪਣੇ ਪੈਰਾਂ 'ਤੇ ਖੜ੍ਹੇ ਹੋਣਾ ਚਾਹੁੰਦੇ ਨੇ, ਉਹ ਲੋਨ ਲੈ ਕੇ ਆਪਣਾ ਕੰਮ ਸ਼ੁਰੂ ਕਰ ਸਕਦੇ ਨੇ। ਮੇਰੇ ਖਿਆਲ ਇੱਕ ਮੁਦਰਾ ਸਕੀਮ ਹੈਗੀ ਹੈ ਜਿਹੜੀ ਇਸ ਬਾਰੇ, ਤੁਸੀਂ ਉਸ ਬਾਰੇ ਥੋੜ੍ਹਾ ਚਾਨਣਾ ਪਾਓ ਤਾਂ ਕਿ ਜਿਹੜੇ ਸਾਡੇ ਸਰੋਤਾ ਨੇ ਉਹਨਾਂ ਨੂੰ ਪਤਾ ਚੱਲੇ ਕਿ ਕਿਸ ਤਰ੍ਹਾਂ ਉਹ ਲੋਨ ਲੈ ਸਕਦੇ ਨੇ ਔਰ ਕਿਸ ਤਰ੍ਹਾਂ ਆਪਣੀ ਪੈਰਾਂ 'ਤੇ ਖੜ੍ਹੇ ਹੋ ਕੇ ਦੇਸ਼ ਦੀ ਤਰੱਕੀ ਵਿੱਚ ਵੀ ਆਪਣਾ ਹੱਥ ਵੰਡਾ ਸਕਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ। ਇਹ ਬਹੁਤ ਹੀ ਵਧੀਆ ਸਵਾਲ ਬਾਲੀ ਸਾਹਿਬ, ਔਰ ਮੈਂ ਸਮਝਦਾ ਇਹ ਬੜਾ ਜ਼ਰੂਰੀ ਵੀ ਹੈ। ਇਹ ਮੈਂ ਥੋੜ੍ਹਾ ਜਿਹਾ ਇਹਦੇ ਵਿਸਥਾਰ ਵਿੱਚ ਜਾਊਂਗਾ। ਸਭ ਤੋਂ ਪਹਿਲਾਂ ਤੇ ਅਸੀਂ ਇਹ ਦੇਖਾਂਗੇ ਕਿ ਉਹ ਲੋਕ ਇਹ ਜਿਵੇਂ ਮਨੂਪਾਲ ਜੀ ਨੇ ਗੱਲ ਕੀਤੀ ਹੈ, ਕਾਟੇਜ ਇੰਡਸਟਰੀ ਦੀ ਗੱਲ ਕੀਤੀ ਹੈ, ਜੇਕਰ ਉਹਨਾਂ ਚੀਜ਼ਾਂ ਨੂੰ ਅਸੀਂ ਜਿਉਂਦੇ ਰੱਖਣਾ, ਆਤਮ ਨਿਰਭਰ ਬਣਾਉਣਾ, ਤੇ ਇਹ ਬੜਾ ਜ਼ਰੂਰੀ ਹੈ ਕਿ ਉਹ ਕੰਮ ਧੰਦੇ ਵੀ ਚੱਲਦੇ ਰਹਿਣ ਤੇ ਉਹਨਾਂ ਵਾਸਤੇ ਆਰਥਿਕ ਮਦਦ ਦੀ ਵੀ ਜ਼ਰੂਰਤ ਹੈ। ਉਹ ਜਿਹੜੀ ਆਰਥਿਕ ਮਦਦ ਹੈ, ਬੈਂਕਾਂ ਤੋਂ ਮਿਲ ਸਕਦੀ ਹੈ। ਬਹੁਤ ਹੀ ਪਿਆਰੀ ਸਕੀਮ ਜਿਹੜੀ ਹੈ ਉਹ ਬਣੀ ਸੀ, ਜਿਹਦਾ ਨਾਮ ਹੈ ਪ੍ਰਧਾਨ ਮੰਤਰੀ ਮੁਦਰਾ ਯੋਜਨਾ। ਉਹਦੇ ਵਿੱਚ ਕੋਈ ਵੀ ਲੋੜਵੰਦ ਵਿਅਕਤੀ ਜਿਹੜਾ ਉਹ ਲੋਨ ਲੈ ਸਕਦਾ ਹੈ। ਇਹਦੀਆਂ ਪਹਿਲਾਂ ਤਿੰਨ ਕੈਟਾਗਰੀਜ਼ ਸੀ, ਹੁਣ ਇਹ ਚਾਰ ਕੈਟਾਗਰੀਜ਼ ਹੋ ਗਈਆਂ। ਜਿਵੇਂ ਆਪਾਂ ਸੋਚੀਏ ਕਿ ਜੇ ਕਿਸੇ ਨੂੰ ਪੰਜਾਹ ਹਜ਼ਾਰ ਤੱਕ ਦਾ ਲੋਨ ਚਾਹੀਦਾ ਹੈ ਤੇ ਉਹ ਸ਼ਿਸ਼ੂ ਸਕੀਮ ਦੇ ਸ਼ਿਸ਼ੂ ਸ਼੍ਰੇਣੀ ਦੇ ਅੰਦਰ ਉਹਨੂੰ ਕਵਰ ਕਰਨਗੇ। ਬੈਂਕ ਦੇ ਵਿੱਚ ਜਾ ਕੇ ਉਹ ਆਪਲੀ ਆਪਣੀ ਐਪਲੀਕੇਸ਼ਨ ਦੇਵੇਗਾ, ਆਪਣਾ ਪਹਿਚਾਣ ਪੱਤਰ ਜਾਂ ਜੋ ਵੀ ਉਹਦੇ ਕੇ ਵਾਈ ਸੀ ਦੇ ਡਾਕੂਮੈਂਟਸ ਉਹ ਦੇਵੇਗਾ ਤੇ ਫਾਰਮੈਲਿਟੀਜ਼ ਕਰਨ ਤੋਂ ਬਾਅਦ ਵਿੱਚ ਉਹਨੂੰ ਪੰਜਾਹ ਹਜ਼ਾਰ ਦਾ ਲੋਨ ਮਿਲ ਸਕਦਾ ਹੈ। ਜੇਕਰ ਉਹਨੂੰ ਉਹਦਾ ਰੀਪੇਮੈਂਟ ਸਹੀ ਟਾਈਮ ਤੇ ਹੋ ਜਾਂਦਾ ਹੈ, ਅਗਲੀ ਕੈਟਾਗਰੀ ਵਿੱਚ ਫਿਰ ਉਹ ਸ਼ਿਫਟ ਹੋ ਜਾਏਗਾ। ਅਗਲੀ ਸ਼੍ਰੇਣੀ ਜਿਹੜੀ ਹੈ ਉਹ ਹੈ ਕਿਸ਼ੋਰ। ਉਹਦੇ ਵਿੱਚ ਪੰਜਾਹ ਹਜ਼ਾਰ ਇੱਕ ਰੁਪਏ ਤੋਂ ਲੈ ਕੇ ਪੰਜ ਲੱਖ ਤੱਕ ਦਾ ਲੋਨ ਜਿਹੜਾ ਹੈ ਉਸ ਬੈਨੀਫੀਸ਼ੀਅਰੀ ਨੂੰ ਮਿਲ ਸਕਦਾ ਹੈ। ਜਦੋਂ ਇਹ ਵੀ ਰੀਪੇਮੈਂਟ ਹੋ ਗਈ ਤਾਂ ਉਸ ਤੋਂ ਬਾਅਦ ਵਿੱਚ ਹੈ ਇੱਕ ਅਗਲੀ ਜਿਹੜੀ ਸ਼੍ਰੇਣੀ ਹੈ, ਉਹਨੂੰ ਤਰੁਣ ਕਹਿੰਦੇ ਆਪਾਂ। ਉਹ ਜਿਹੜਾ ਲੋਨ ਹੈ ਪੰਜ ਲੱਖ ਤੋਂ ਲੈ ਕੇ ਦਸ ਲੱਖ ਤੱਕ ਰੁਪਏ ਤੱਕ ਮਿਲ ਸਕਦਾ। ਮੈਂ ਹੋਰ ਵਾਧਾ ਕਰ ਦਿਆਂ ਕਿ ਇੱਕ ਹੋਰ ਨਵੀਂ ਸ਼੍ਰੇਣੀ, ਕਿਉਂਕਿ ਇਹਦੀ ਸਫਲਤਾ ਨੂੰ ਦੇਖਦਿਆਂ ਹੋਇਆਂ, ਬਾਜ਼ਾਰ ਦੇ ਵਿੱਚ ਇਹਦੀ ਮੰਗ ਨੂੰ ਦੇਖਦਿਆਂ ਹੋਇਆਂ ਔਰ ਜਿਹੜੀ ਸਾਡੀ ਇਹ ਕਾਟੇਜ ਇੰਡਸਟਰੀ ਜਿਹਨੂੰ ਕਹੋ ਜਾਂ ਜਿਹੜੇ ਲੋਕ ਨੇ ਸਾਡੇ, ਉਹਦੇ ਵਿੱਚ ਗਰੋਥ ਹੁੰਦੀ ਦੇਖ ਕੇ ਇਹਦੇ ਵਿੱਚ ਇੱਕ ਹੋਰ ਸ਼੍ਰੇਣੀ ਜਿਹੜੀ ਉਹ ਵਧਾਈ ਗਈ ਹੈ, ਉਹਦਾ ਨਾਮ ਹੈ ਤਰੁਣ ਪਲੱਸ। ਇਹਦੇ ਵਿੱਚ ਜਿਹੜਾ ਲੋਨ ਹੈ ਵੀਹ ਲੱਖ ਰੁਪਏ ਤੱਕ ਦਾ ਵੀ ਬੈਨੀਫੀਸ਼ੀਅਰੀ ਨੂੰ ਮਿਲ ਸਕਦਾ ਹੈ।
ਇਹਦੇ ਵਿੱਚ ਮੋਹਨ ਜੀ, ਥੋੜ੍ਹਾ ਜਿਹਾ ਇਹ ਦੱਸੋ ਕਿ ਕਿਸ ਤਰ੍ਹਾਂ ਕੋਈ ਜਿਹੜਾ ਵਿਅਕਤੀ ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦਾ, ਉਹ ਕਿਸ ਤਰ੍ਹਾਂ ਉਹ ਕਿਸ ਤਰ੍ਹਾਂ ਅਪਰੋਚ ਕਰ ਸਕਦਾ ਹੈ ਔਰ ਉਹਨੂੰ ਲੋਨ ਜਿਹੜਾ ਵਾਪਿਸ ਕਰਨਾ ਹੈਗਾ ਉਹ ਕਿੰਨੀ ਦੇਰ 'ਚ ਵਾਪਿਸ ਕਰਨ ਦਾ ਟਾਈਮ ਪੀਰੀਅਡ ਕੀ ਹੁੰਦਾ?
ਹਾਂ ਬਿਲਕੁਲ ਜੀ, ਤੇ ਇਹ ਦੋਨੇ ਹੀ ਸਵਾਲ ਬੜੇ ਮਹੱਤਵ ਰੱਖਦੇ ਨੇ। ਲੋਨ ਕਿਵੇਂ ਅਪਲਾਈ ਕਰਨਾ, ਇਹਦੇ ਲਈ ਬੜਾ ਜ਼ਰੂਰੀ ਹੈ ਕਿ ਜਿਹਨੇ ਵੀ ਲੋਨ ਅਪਲਾਈ ਕਰਨਾ, ਜਿਹਨੇ ਵੀ ਇਸ ਸਕੀਮ ਦੇ ਵਿੱਚ ਆਪਣੇ ਆਪ ਨੂੰ ਜਾਂ ਕਿਸੇ ਵੀ ਤਰ੍ਹਾਂ ਦਾ ਲੋਨ ਲੈਣਾ, ਇਹਦੇ ਨਾਲ ਮੈਂ ਥੋੜ੍ਹਾ ਜਿਹਾ ਜੋੜਨਾ ਚਾਹਾਂਗਾ ਕਿ ਇੱਕ ਸਾਡੀ scheme P M J D Y ਵੀ ਆਈ ਸੀ। ਉਹਦਾ ਕਾਰਨ ਇਹ ਸੀਗਾ ਕਿ ਜਿਹੜਾ P M J D Y scheme ਸੀ ਉਹਦੇ ਵਿੱਚ ਇਹੀ ਸੀ ਕਿ ਪਹਿਲਾਂ ਤੇ ਲੋਕਾਂ ਨੂੰ ਬੈਂਕ ਦੇ ਨਾਲ ਜੋੜਿਆ ਜਾਵੇ।
P M J D Y ਜ਼ਰਾ ਤੁਸੀਂ ਇੱਕ ਵਾਰੀ ਐਕਸਪਲੇਨ ਕਰ ਦਿਓ।
ਜੀ, P M J D Y ਹੈ ਕਿ ਜਦੋਂ ਕੋਈ ਬੈਂਕ ਦੇ ਵਿੱਚ ਖਾਤਾ ਖੁਲਵਾਉਣ ਜਾਂਦਾ ਤੇ ਉਹਦਾ ਕੋਈ ਨਾ ਕੋਈ ਮਿਨੀਮਮ ਬੈਲੈਂਸ, ਘੱਟੋ ਘੱਟ ਰਾਸ਼ੀ ਉਹਨੂੰ ਜਮ੍ਹਾਂ ਕਰਵਾਉਣੀ ਪੈਂਦੀ ਹੈ। ਪਰ ਮਜ਼ਦੂਰ ਕਲਾਸ ਜਾਂ ਉਹ ਲੋਕ ਜਿਨ੍ਹਾਂ ਦੇ ਕੋਲ ਸਮਾਂ ਵੀ ਨਹੀਂ ਤੇ ਜੇ ਉਹ ਚਾਹੁੰਦੇ ਆ ਪੈਸਾ ਬੈਂਕ ਤੋਂ ਪੈਸਾ ਲੈਣਾ, ਬੈਂਕ ਤੋਂ ਲੋਨ ਲੈਣਾ, ਤੇ ਉਹਨਾਂ ਦਾ ਉੱਥੇ ਖਾਤਾ ਨਹੀਂ, ਖਾਤਾ ਖੁਲਵਾਉਣ ਲਈ ਪੈਸੇ ਨਹੀਂ, ਤੇ ਫਿਰ ਇਹ ਜਿਹੜਾ P M J D Y scheme ਹੈ ਇਹਦੇ ਵਿੱਚ ਜ਼ੀਰੋ ਬੈਲੈਂਸ ਦੇ ਨਾਲ ਉਹ ਆਪਣਾ ਖਾਤਾ ਖੁਲਵਾ ਸਕਦਾ।
ਮਤਲਬ ਦੋਸਤੋ, ਕਹਿਣ ਦਾ ਇਹ ਹੈਗਾ ਕਿ ਜਿਹੜਾ ਅਗਰ ਤੁਸੀਂ ਆਪਣੇ ਜ਼ੀਰੋ ਬੈਲੈਂਸ ਨਾਲ ਵੀ ਖਾਤਾ ਖੁਲਵਾਉਂਦੇ ਹੋ, ਇਹਦੇ ਵਿੱਚ ਇੱਕ ਚੀਜ਼ ਜੋ ਆ ਜਾਂਦੀ ਹੈ ਕਿ ਤੁਸੀਂ ਆਪ ਆਪਣੇ ਆਪ ਨੂੰ ਆਤਮ ਨਿਰਭਰ ਕਿਸ ਤਰ੍ਹਾਂ ਕਰਨਾ ਚਾਹੁੰਦੇ ਹੋ, ਤੁਸੀਂ ਜ਼ੀਰੋ ਬੈਂਕ ਖਾਤਾ ਖੁਲਵਾ ਕੇ ਵੀ ਲੋਨ ਲੈ ਸਕਦੇ ਹੋ ਬੈਂਕਾਂ ਤੋਂ ਔਰ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ।
ਜੀ ਜੀ ਜੀ
ਡਾਕਟਰ ਮੋਨਿਕਾ, ਮੈਂ ਵਾਪਸ ਤੁਹਾਡੇ ਕੋਲ ਆਵਾਂਗਾ। ਇੱਕ ਜਿਹੜੀ ਗੱਲ ਸ਼ੁਰੂ ਹੋਈ ਸੀ ਕਿ ਸੈਮੀਕੰਡਕਟਰ ਚਿਪਸ, ਪ੍ਰਧਾਨ ਮੰਤਰੀ ਨੇ ਕਿਹਾ ਸੀ ਇਸ ਸਾਲ ਦੇ ਅੰਤ ਤੱਕ ਅਸੀਂ ਇਹ ਵੀ ਇੱਕ ਆਪਣੀਆਂ ਬਣਾਉਣੀਆਂ ਸ਼ੁਰੂ ਕਰਾਂਗੇ, ਔਰ ਐਨ I T ਦਾ ਤਾਂ ਵੈਸੇ ਹੀ ਬਹੁਤ ਨਾਮ ਹੈ ਤੁਹਾਡਾ, ਇਹਨਾਂ ਨੇ ਵੀ ਰੀਸੈਂਟਲੀ ਸੈਮੀਕੰਡਕਟਰ ਚਿਪਸ ਵਿੱਚ ਆਪਣਾ ਯੋਗਦਾਨ ਪਾਇਆ ਹੈ। ਇਸ ਬਾਰੇ ਥੋੜ੍ਹੀ ਜਾਣਕਾਰੀ ਦਿਓ ਕਿ ਇਹ ਕਿਸ ਤਰ੍ਹਾਂ ਸਾਡੇ ਭਾਰਤ ਦੇ ਕੰਮ ਆ ਸਕਦੀਆਂ ਨੇ ਔਰ ਇਹਦੇ ਨਾਲ ਕੀ ਗਰੋਥ ਹੋ ਸਕਦੀ ਹੈ ਟੈਕਨੋਲੋਜੀ ਸੈਕਟਰ ਦੇ ਵਿੱਚ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ, ਸਾਈਬਰ ਸਿਕਿਉਰਿਟੀ ਦੇ ਵਿੱਚ, ਉਸ ਤੇ ਥੋੜ੍ਹਾ ਚਾਨਣਾ ਪਾਓ।
ਬਹੁਤ ਹੀ ਪ੍ਰਾਊਡਲੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਐਨ I T Jalandhar ਇੱਕ ਪਾਰਟ ਸੀਗਾ ਜਿਹੜੇ ਚਿਪਸ ਹੁਣੇ ਹੀ ਲਾਂਚ ਕੀਤੇ ਹੈ ਪ੍ਰਧਾਨ ਮੰਤਰੀ ਜੀ ਨੇ ਰੀਸੈਂਟਲੀ ਸੈਮੀਕੌਨ ਕਾਨਫਰੰਸ ਵਿੱਚ। ਸਾਡੇ ਯੰਗ ਮਾਈਂਡਸ ਇਲੈਕਟ੍ਰੋਨਿਕਸ ਡਿਪਾਰਟਮੈਂਟ ਦੇ ਉਹਨਾਂ ਨੇ ਡਿਜ਼ਾਈਨ ਕੀਤੀ ਉਹ ਚਿਪ। ਸਾਡੇ ਪ੍ਰਧਾਨ ਮੰਤਰੀ ਜੀ ਨੇ ਦੋ ਹਜ਼ਾਰ ਇੱਕੀ ਵਿੱਚ ਇਹ ਸੈਮੀਕੌਨ ਈਕੋਸਿਸਟਮ ਬਣਾਉਣ ਦੇ ਬਾਰੇ ਗੱਲ ਕੀਤੀ ਸੀਗੀ ਤੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਅਠਾਰਾਂ ਮਿਲੀਅਨ ਡਾਲਰਸ ਲਗਾ ਕੇ ਤੇ ਅਲੱਗ-ਅਲੱਗ ਸੈਮੀਕੰਡਕਟਰ ਇੰਡਸਟਰੀਜ਼ ਐਸਟੈਬਲਿਸ਼ ਕਰ ਰਹੇ ਹਾਂ ਆਲ ਓਵਰ ਇੰਡੀਆ, ਤਾਂ ਕਿ ਇਹ ਛੋਟੀ ਜਿਹੀ ਚਿਪ ਭਾਰਤ ਨੂੰ ਬਹੁਤ ਅੱਗੇ ਲੈ ਕੇ ਜਾਵੇ। ਇੱਕ ਬੜੀ ਵਧੀਆ ਗੱਲ ਉਹਨਾਂ ਨੇ ਉਸ ਵੇਲੇ ਉਸ ਕਾਨਫਰੰਸ 'ਚ ਕਹੀ ਸੀ ਕਿ ਇੱਕ ਦਸ਼ਕ ਪਹਿਲੇ ਤੇਲ ਨੂੰ ਬਲੈਕ ਡਾਇਮੰਡ ਕਿਹਾ ਜਾਂਦਾ ਸੀ ਤੇ ਹੁਣ ਇਹ ਸੈਮੀਕੰਡਕਟਰ ਚਿਪ ਨੂੰ ਡਿਜੀਟਲ ਡਾਇਮੰਡ ਕਿਹਾ ਜਾਏਗਾ, ਤੇ ਅਸੀਂ ਜੇ ਇਹਦੇ 'ਚ ਆਪਣਾ ਯੋਗਦਾਨ ਨਹੀਂ ਪਾਉਂਦੇ ਤੇ ਅਸੀਂ ਪਿਛੜ ਜਾਵਾਂਗੇ। ਇਸੇ ਲਈ ਹੁਣ ਅਸੀਂ ਐਜ਼ ਐਨ I T ਸਾਨੂੰ ਵੀ ਇਹ ਪ੍ਰੇਰਣਾ ਮਿਲੀ ਇਹਨਾਂ ਗੱਲਾਂ ਤੋਂ ਤੇ ਇਹ ਡਿਵੈਲਪ ਕਰਕੇ ਚਿਪ ਅਸੀਂ ਆਪਣੀ ਲਾਂਚ ਕੀਤੀ। ਔਰ ਇਹ ਚਿਪ ਐਕਚੁਅਲੀ ਇਹ ਜਿਹੜਾ ਏਰੀਆ ਹੈਗਾ ਸੈਮੀਕੰਡਕਟਰ ਚਿਪ ਮੈਨੂਫੈਕਚਰਿੰਗ ਦਾ, ਇਹ ਹਰ ਖੇਤਰ 'ਚ ਯੂਜ਼ ਹੁੰਦਾ, ਚਾਹੇ ਉਹ ਡਿਫੈਂਸ ਹੈ, ਚਾਹੇ ਉਹ ਡਿਜੀਟਲ ਆਟੋਨੋਮੀ ਹੈ, ਚਾਹੇ ਸੇ ਸਾਈਬਰ ਸਿਕਿਉਰਿਟੀ ਹੈ। ਤੇ ਜਿੱਦਾਂ ਗੱਲ ਕੀਤੀ ਸੀ ਅਸੀਂ, ਜਿਹੜਾ ਡਾਟਾ ਆਉਂਦਾ ਹੈ ਕਿ ਅਸੀਂ ਕਿੰਨਾ ਕੁ ਇਹਦੇ ਚੋਂ ਕਮਾ ਸਕਦੇ ਹਾਂ, ਤੇ ਦੋ ਹਜ਼ਾਰ ਤੇਈ 'ਚ ਇੱਕ ਡਾਟਾ ਸੀ ਕਿ ਅਠੱਤੀ ਮਿਲੀਅਨ ਡਾਲਰਸ ਇੰਡੀਆ ਨੇ ਕਮਾਏ ਸੀ ਇਹ ਚਿਪਸ ਨੂੰ ਬਾਹਰ ਭੇਜ ਕੇ, ਐਕਸਪੋਰਟ ਕਰਕੇ, ਔਰ ਦੋ ਹਜ਼ਾਰ ਤੀਹ ਤੱਕ ਦੇ ਕਹਿੰਦੇ ਮਾਰਕੀਟ ਸੌ ਜਾਂ ਇੱਕ ਸੌ ਦਸ ਮਿਲੀਅਨ ਡਾਲਰਸ ਤੱਕ ਪਹੁੰਚ ਜਾਏਗੀ। ਤੇ ਜੇ ਅਸੀਂ ਉਹ ਅਚੀਵ ਕਰ ਲੈਂਦੇ ਹਾਂ ਤੇ ਸਾਡੀ ਸੈਲਫ ਰਿਲਾਇੰਟ ਇੱਕ ਮਿਸਾਲ ਬਣ ਜਾਏਗੀ ਦੁਨੀਆ ਲਈ ਕਿ ਇਹ ਛੋਟੀ ਜਿਹੀ ਚੀਜ਼ ਇੰਨਾ ਵੱਡਾ ਇੰਪੈਕਟ ਪਾਏਗੀ ਵਰਲਡ ਦੇ ਉੱਪਰ। ਸੋ ਸਾਡਾ ਕੰਟਰੀਬਿਊਸ਼ਨ ਇਹਦੇ 'ਚ ਇਹੀ ਰਹੇਗਾ ਕਿ ਅਸੀਂ ਉਹ ਹਾਲੇ ਤਾਂ ਬੜੀ ਕਰੂਡ ਚਿਪ ਬਣਾਈ ਹੈ, ਬਟ ਅਸੀਂ ਇਹਨੂੰ ਫਰਦਰ ਡਿਵੈਲਪ ਕਰਦੇ ਰਹੀਏ ਔਰ ਆਪਣਾ ਯੋਗਦਾਨ ਪਾਈਏ ਵਰਲਡ ਲੈਵਲ ਤੇ।
ਡਾਕਟਰ ਮੋਨਿਕਾ, ਇੱਥੇ ਇੱਕ ਜਿਹੜੀ ਹੋਰ ਗੱਲ ਆਉਂਦੀ ਹੈ ਪੁਲਾੜ ਖੇਤਰ ਵਿੱਚ ਆਜ਼ਾਦੀ ਦੀ, ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨੇ ਵੀ ਕਿਹਾ ਸੀ ਕਿ ਸਾਡੇ ਆਪਣੇ ਸਪੇਸ ਸਟੇਸ਼ਨਸ ਵੱਲ ਬਣਾਉਣ ਲਈ ਅਸੀਂ ਕੰਮ ਕਰਾਂਗੇ, ਉਹਦੇ ਬਾਰੇ ਅਗਰ ਤੁਹਾਡੇ ਕੋਲ ਕੁਝ ਹੋਰ ਜਾਣਕਾਰੀ ਹੈ ਉਹਦੇ ਬਾਰੇ ਸਾਨੂੰ ਦੱਸੋ ਕਿ ਕਿਸ ਤਰ੍ਹਾਂ ਇਹ ਚੀਜ਼ ਨੂੰ ਇੱਕ ਜਿਹੜਾ ਦੇਸ਼ ਹੈ ਜਦੋਂ ਆਪਣਾ ਸਪੇਸ ਸਟੇਸ਼ਨ ਬਣਾਉਂਦਾ ਹੈ ਉਹ ਕਿਸ ਤਰ੍ਹਾਂ ਇੱਕ ਸੈਲਫ ਰਿਲਾਇੰਸ, ਆਤਮ ਨਿਰਭਰ ਬਣ ਜਾਂਦਾ ਹੈ।
ਫਿਰ ਮੈਂ ਇੱਥੋਂ ਹੀ ਸ਼ੁਰੂ ਕਰਾਂਗੀ ਕਿ ਸਾਡੇ ਕੋਲ ਜਿੱਦਾਂ ਇਸਰੋ ਦੇ ਕਈ ਪ੍ਰੋਜੈਕਟਸ ਲਈ ਇੱਕ ਸਪੇਸ ਸੈਂਟਰ ਖੋਲ੍ਹਿਆ ਗਿਆ ਹੈ ਕਾਲਜ 'ਚ ਵੀ। ਬਹੁਤ ਸਾਰੇ ਛੋਟੇ ਵੱਡੇ ਪ੍ਰੋਜੈਕਟ ਸਾਨੂੰ ਸੈਂਕਸ਼ਨ ਹੋਏ ਹੈ, ਜਿਸ ਵਿੱਚ ਲਾਈਕ ਡਿਜ਼ਾਈਨ ਕਰਨਾ ਇੱਕ ਸੈਟੇਲਾਈਟ ਔਰ ਡਰੋਨਸ ਡਿਜ਼ਾਈਨ ਕਰਨਾ, ਇਹ ਉਹਦਾ ਇੱਕ ਪਾਰਟ ਹੈ ਨਾ। ਜਦ ਤੱਕ ਜਿੱਥੇ ਤੱਕ ਸਪੇਸ ਸਟੇਸ਼ਨ ਬਣਾਉਣ ਦਾ ਸਵਾਲ ਹੈ, ਉਹ ਤਾਂ is the main thing ਤੁਸੀਂ ਸਮਝ ਲਓ ਜਿਹੜੀ ਸਾਨੂੰ ਵਾਰ ਜ਼ੋਨ ਵਿੱਚ ਬਹੁਤ ਕੰਮ ਆਉਂਦੀ ਹੈ। ਜਿਹੜੇ ਅਸੀਂ ਹੁਣ ਆਪਰੇਸ਼ਨ ਸਿੰਦੂਰ ਦੌਰਾਨ ਵੀ ਜਿਹੜੇ ਵੀ ਸੈਟੇਲਾਈਟ ਪਿਕਚਰਸ ਦਿਖਾਏ ਹੈਗੇ ਨੇ, ਉਹ ਇਸੇ ਵਜ੍ਹਾ ਨਾਲ ਹੈ ਕਿ ਸਾਡੇ ਕੋਲ ਇਹ ਟੈਕਨੋਲੋਜੀ ਸੀਗੀ ਕਿ ਅਸੀਂ ਪ੍ਰੂਵ ਕਰ ਸਕੀਏ ਕਿ ਅਸੀਂ ਜੋ ਜੋ ਡਿਸਟਰਕਸ਼ਨਸ ਕੀਤੀਆਂ, ਜਿਹੜੇ ਆਮ ਤੌਰ ਨਾਲ ਸਾਡਾ ਜਿਹੜਾ ਦੁਸ਼ਮਣ ਹੈ ਉਹ ਮੰਨਦਾ ਨਹੀਂ ਹੈਗਾ, ਉਹ ਪ੍ਰੂਫ ਕਰਨ ਲਈ ਇਹ ਇਹ ਚੀਜ਼ਾਂ ਬਹੁਤ ਜ਼ਰੂਰੀ ਹੈ। ਜਿਹੜੇ ਓਪਨ ਸੈਂਟਰਸ ਹੈਗੇ ਆ ਆਨਲਾਈਨ, ਉੱਥੋਂ ਵੀ ਇਹ ਚੀਜ਼ਾਂ ਡਿਰਾਈਵ ਕੀਤੀਆਂ ਜਾਂਦੀਆਂ, ਬਟ ਉਹ ਤੁਹਾਡੇ ਲਈ ਤੁਹਾਨੂੰ ਉਹਦੇ ਲਈ ਪੇ ਕਰਨਾ ਪੈਂਦਾ। ਤੇ ਜੇ ਅਸੀਂ ਆਪਣੇ ਸਪੇਸ ਸਟੇਸ਼ਨਸ ਬਣਾ ਸਕੀਏ ਜਿੱਥੋਂ ਅਸੀਂ ਸਾਰੀ ਇਨਫੋਰਮੇਸ਼ਨ not only related, ਮਤਲਬ ਵਾਰ ਨਾਲ ਰਿਲੇਟਡ ਖਾਲੀ ਨਹੀਂ, ਤੁਸੀਂ ਹੋਰ ਵੀ ਜੇ ਥਾਵਾਂ ਨੂੰ ਐਕਸਪਲੋਰ ਕਰਨ ਲਈ ਉਹਨਾਂ ਨੂੰ ਯੂਜ਼ ਕਰਨਾ, ਤੇ ਉਹ ਬਹੁਤ ਵੱਡਾ ਫਾਇਦਾ ਕਰਦੀ ਹੈ। ਤੇ ਇਹਦੇ 'ਚ ਆਤਮ ਨਿਰਭਰ ਬਣਨ ਦਾ ਮਤਲਬ ਹੈ ਕਿ ਤੁਸੀਂ ਇੱਕ ਤਰ੍ਹਾਂ ਨਾਲ ਕੰਟਰੋਲ ਹੈਗਾ ਤੁਹਾਡਾ ਸਾਰਾ ਆਪਣੇ ਦੇਸ਼ ਦੇ ਸੇ ਜੀਓਗ੍ਰਾਫੀ ਤੇ, ਤੇ ਕੋਈ ਵੀ ਅਸੀਂ ਤੇ ਇਨਫੋਰਮੇਸ਼ਨ ਤੁਸੀਂ ਜਿਹੜੀ ਧਰਾਤਲ ਤੋਂ ਨਹੀਂ ਲੈ ਸਕਦੇ, ਉਹ ਤੁਸੀਂ ਸਪੇਸ ਤੋਂ ਲੈ ਕੇ ਯੂਜ਼ ਕਰ ਸਕਦੇ ਹੋ।
ਇਹਦੇ ਨਾਲ ਨਾਲ ਇੱਕ ਹੋਰ ਗੱਲ ਆਉਂਦੀ ਹੈ ਮੋਨਿਕਾ ਜੀ, ਮੈਂ ਤੁਹਾਨੂੰ ਹੀ ਜ਼ਿਆਦਾ ਸਵਾਲ ਪੁੱਛਣਾ ਚਾਹ ਰਿਹਾ ਕਿਉਂਕਿ ਤੁਸੀਂ ਇਸ ਤੇ ਤੁਹਾਡੀ ਐਕਸਪਰਟੀਜ਼ ਹੈਗੀ ਹੈ ਆਤਮ-ਨਿਰਭਰ ਭਾਰਤ ਬਾਰੇ ਬੋਲਣ ਬਾਰੇ। ਸਾਫ਼ ਅਤੇ ਮੁੜ ਨਵਿਆਉਣਯੋਗ ਊਰਜਾ, ਇਹਦੇ ਬਾਰੇ ਜੋ ਪ੍ਰਧਾਨ ਮੰਤਰੀ ਨੇ ਅਗੇਨ ਉਹੀ ਕਿਹਾ ਸੀਗਾ ਕਿ ਅਸੀਂ ਐਨਰਜੀ ਇੰਡੀਪੈਂਡੈਂਸ ਹੋਈਏ ਆਪਣੇ ਜਿਹੜਾ ਯੂਥ ਹੈ ਉਹਦੇ ਫਿਊਚਰ ਵਾਸਤੇ, ਔਰ ਜਿਹੜੀ ਵਿਸ਼ੇਸ਼ ਤੌਰ ਤੇ ਫਾਰਮਰਸ ਜਿਹੜੇ ਸਾਡੇ ਕਿਸਾਨ ਨੇ ਉਹਨਾਂ ਦੀ ਭਲਾਈ ਵਾਸਤੇ ਕੰਮ ਕਰੀਏ ਮੁੜ ਨਵਿਆਉਣਯੋਗ ਊਰਜਾ ਦੇ ਥਰੂ, ਰੀਨਿਊਏਬਲ ਐਨਰਜੀ ਬਾਰੇ, ਉਹਦੇ ਬਾਰੇ ਥੋੜਾ ਦੱਸੋ ਸਾਨੂੰ।
ਜੀ। ਰੀਨਿਊਏਬਲ ਐਨਰਜੀ ਦੀ ਗੱਲ ਕਰੀਏ ਤੇ ਸਾਡੇ ਇੰਸਟੀਚਿਊਟ 'ਚ ਵੀ ਅਸੀਂ ਬਹੁਤ ਸਾਰੇ ਇੱਦਾਂ ਦੇ ਕੋਰਸਿਸ ਡਿਜ਼ਾਈਨ ਕੀਤੇ ਹੈ ਰੀਨਿਊਏਬਲ ਐਨਰਜੀ ਤੇ, ਐਨਵਾਇਰਮੈਂਟ ਤੇ, ਸਸਟੇਨੇਬਲ ਪ੍ਰੈਕਟਿਸਿਸ ਤੇ, ਜਿਹੜੇ ਕਿ ਈਵਨ ਯੰਗ ਮਾਈਂਡਸ ਨੂੰ ਹੁਣੇ ਤੋਂ ਟ੍ਰੇਨ ਕਰੇਗਾ। ਕੱਲ੍ਹ ਨੂੰ ਜੇ ਕੋਈ ਐਂਟਰਪ੍ਰੈਨਿਓਰਸ਼ਿਪ ਜਾਂ ਸਟਾਰਟਅਪ ਸ਼ੁਰੂ ਕਰਦੇ ਹੋ ਤੇ ਜੋ ਵੀ ਉਹ ਡਿਜ਼ਾਈਨ ਕਰਨਗੇ, ਉਹ ਇਹ ਦਿਮਾਗ 'ਚ ਰੱਖ ਕੇ ਕਰਨਗੇ ਕਿ ਦਿਸ ਜੋ ਵੀ ਉਹ ਬਣਾ ਰਹੇ ਹੋ ਰੀਨਿਊਏਬਲ ਹੋਵੇ ਜਾਂ ਸਸਟੇਨੇਬਲ ਹੋਵੇ। ਨਾਓ ਗ੍ਰੀਨ ਹਾਈਡਰੋਜਨ, then ਉਹਦੇ ਇਲਾਵਾ ਊਰਜਾ ਦੇ ਨਾਲ ਰਿਲੇਟਡ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਰੀਯੂਜ਼ੇਬਲ ਹੈਗੀਆਂ। ਅਸੀਂ ਹਮੇਸ਼ਾ ਤਿੰਨ ਆਰਸ ਦੀ ਗੱਲ ਕਰਦੇ ਹਾਂ ਆਪਣੇ ਸਟੂਡੈਂਟਸ ਨਾਲ ਵੀ, reuse, recycle and kind of reform things। ਮਤਲਬ ਈਵਨ ਸਾਡੇ ਪ੍ਰਧਾਨ ਮੰਤਰੀ ਨੇ ਵੀ ਇੱਕ ਵਾਰੀ ਕਿਹਾ ਸੀਗਾ ਕਿ ਤੁਸੀਂ ਰਿਫਾਰਮ ਕਰਨਾ ਹੈ, ਪਰਫਾਰਮ ਕਰਨਾ ਤੇ ਫਿਰ ਟਰਾਂਸਫਾਰਮ ਕਰਨਾ ਹੈ। ਤੇ ਇਹੀ ਕਨਸੈਪਟ ਨੂੰ ਲੈ ਕੇ ਰੀਨਿਊਏਬਲ ਐਨਰਜੀ ਜਿਹੜਾ ਖੇਤਰ ਹੈਗਾ, ਉਹਦੇ ਵਿੱਚ ਕੰਮ ਕੀਤਾ ਜਾਣਾ ਚਾਹੀਦਾ ਹਰ ਏਰੀਆ 'ਚ। ਸਿਰਫ ਸੇ ਐਨਰਜੀ ਨਾਲ ਨਹੀਂ ਇਹ ਚੀਜ਼ਾਂ ਯੂਜ਼ ਹੁੰਦੀਆਂ। ਈਵਨ ਟੈਕਸਟਾਈਲ 'ਚ ਜੇ ਮੈਂ ਗੱਲ ਕਰਾਂ ਆਪਣੇ ਏਰੀਆ ਦੇ, ਕਿਉਂਕਿ ਮੈਨੂੰ ਉਹਦਾ ਜ਼ਿਆਦਾ ਆਈਡੀਆ ਹੈਗਾ, ਅਸੀਂ ਵੀ ਅੱਜ ਕੱਲ੍ਹ ਯੂਜ਼ ਟੈਕਸਟਾਈਲਸ ਨੂੰ ਕਿੱਦਾਂ ਅੱਗੇ ਰੀਯੂਜ਼ ਕਰਨਾ ਹੈ, ਉਹਨਾਂ ਨੂੰ ਡਿਸਇੰਟੀਗ੍ਰੇਟ ਕਰਕੇ ਉਹਦੇ ਬਾਰੇ ਸਟੱਡੀਜ਼ ਕਰਦੇ ਆ, ਜਾਂ ਪਾਣੀ ਘੱਟ ਕਿੱਦਾਂ ਯੂਜ਼ ਕਰਨਾ ਡਾਈਂਗ ਵੇਲੇ, ਉਹਦੇ ਬਾਰੇ ਸਟੱਡੀ ਕਰਦੇ ਆ। ਤੇ ਇਹ ਇਹਦੇ ਵਿੱਚ ਅਸੀਂ ਇੱਕ ਅਗਰ ਕੰਮ ਕਰੀਏ ਤਾਂ I think ਅਸੀਂ ਬਹੁਤ ਸਾਰਾ ਆਪਣਾ ਸਮੇਂ ਤੇ ਆਪਣੀ ਟੈਕਨੋਲੋਜੀ ਹੈ ਉਹਦੇ ਡਿਵੈਲਪ ਕਰ ਸਕਦੇ।
ਡਾਕਟਰ ਮੋਨਿਕਾ ਨੇ ਇੱਕ ਬੜੀ ਅੱਛੀ ਗੱਲ ਕੀਤੀ ਹੈ। ਉਹ ਭਾਵੇਂ ਪਾਣੀ ਦੇ ਨਾਲ ਡਾਈਂਗ ਨਾਲ ਰਿਲੇਟਡ ਸੀਗੀ, ਪਰ ਜਿਹੜਾ ਪਾਣੀ ਬਚਾਉਣਾ ਵੀ ਹੈ ਨਾ ਦੋਸਤੋ, ਇਹ ਵੀ ਇੱਕ ਆਤਮ ਨਿਰਭਰ ਹੀ ਹੋਣਾ ਹੈ। ਜਿੰਨਾ ਕੁ ਤੁਸੀਂ ਪਾਣੀ ਹੈ, ਤੁਹਾਨੂੰ ਸਭ ਨੂੰ ਪਤਾ ਅਸੀਂ ਕਿਸ ਤਰ੍ਹਾਂ ਦੇ ਦੌਰ ਚੋਂ ਗੁਜ਼ਰ ਰਹੇ ਹਾਂ। ਸਾਡਾ ਪਾਣੀ ਨਹੀਂ ਬਚੇਗਾ ਤਾਂ ਸਾਡੀ ਅਸੀਂ ਆਪ ਆਤਮ ਨਿਰਭਰ ਵੀ ਨਹੀਂ ਰਵਾਂਗੇ। ਇਹ ਵੀ ਤੁਸੀਂ ਜ਼ਰੂਰ ਇੱਕ ਖਿਆਲ ਰੱਖਣਾ ਹੈ। ਮੈਂ ਮਨੂਪਾਲ ਸ਼ਰਮਾ ਜੀ ਕੋਲ ਆਵਾਂਗਾ। ਮਨੂ ਜੀ, ਜਿਸ ਤਰ੍ਹਾਂ ਸਾਡੇ ਗਰੁੱਪ ਕੈਪਟਨ ਸ਼ੁਭਾਂਸ਼ੂ ਸ਼ੁਕਲਾ ਜੀ ਪੁਲਾੜ 'ਚ ਗਏ ਸੀਗੇ, ਇੱਕ ਬਹੁਤ ਵੱਡੀ ਉਪਲਬਧੀ ਸੀ ਭਾਰਤ ਦੀ। ਤੁਹਾਨੂੰ ਸਭ ਨੂੰ ਯਾਦ ਹੋਵੇਗਾ ਕਿ ਸਕੁਆਡਰਨ ਲੀਡਰ ਸ਼ਰਮਾ ਗਏ ਸੀ, ਰਾਕੇਸ਼ ਸ਼ਰਮਾ ਜੀ ਗਏ ਸੀ, ਔਰ ਉਹਨਾਂ ਨੇ ਉਸ ਵੇਲੇ ਕਿਹਾ ਸੀਗਾ, ਜਦੋਂ ਪੁੱਛਿਆ ਗਿਆ ਸੀ ਕਿ ਭਾਰਤ ਕੈਸਾ ਦਿਖਤਾ, ਤਾਂ ਉਹਨਾਂ ਨੇ
ਜੀ। ਉਹ ਤਾਂ ਉਹਨਾਂ ਨੇ ਜਵਾਬ ਦਿੱਤਾ ਸੀ ਕਿ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ।
ਤੇ ਇਸ ਕੰਟੈਕਸਟ ਵਿੱਚ ਜਿਹੜੇ ਗਰੁੱਪ ਕੈਪਟਨ ਹੁਣ ਸਾਡੇ ਗਏ ਨੇ ਇੰਨੇ ਸਾਲਾਂ ਦੇ ਬਾਅਦ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੇ ਕਿਸ ਤਰ੍ਹਾਂ ਸਾਡੇ ਨੌਜਵਾਨਾਂ ਨੂੰ ਪ੍ਰਭਾਵਿਤ ਕੀਤਾ ਹੋਵੇਗਾ?
ਤੁਸੀਂ ਦੇਖੋ ਜੀ, ਗੱਲ ਇਹ ਹੈ ਕਿ ਦੁਨੀਆ ਦੇ ਵਿੱਚ ਜਦੋਂ ਕੁਝ ਵੀ ਹੋ ਰਿਹਾ ਤੇ ਅੱਜ ਕੱਲ੍ਹ ਜ਼ਮਾਨਾ ਸੋਸ਼ਲ ਮੀਡੀਆ ਦਾ ਹੈ। ਇਸ ਤੋਂ ਪਹਿਲਾਂ ਕਿ ਦੂਸਰੇ ਦਿਨ ਅਖਬਾਰ ਕਿਸੇ ਤੱਕ ਪਹੁੰਚੇ, ਬਿਲਕੁਲ ਲਾਈਵ ਟੈਲੀਕਾਸਟ ਬੱਚੇ ਦੇਖਦੇ ਨੇ, ਯੂਥ ਦੇਖਦਾ। ਔਰ ਤੁਸੀਂ ਲਗਾਤਾਰ ਜਦੋਂ ਅਸੀਂ ਦੇਖਦੇ ਹਾਂ ਕਿ ਇੱਕ ਤਿਆਰੀ ਚੱਲ ਰਹੀ ਹੈ, ਤਿਆਰੀ ਤੋਂ ਬਾਅਦ ਉਹ ਤਿਆਰੀ 'ਚ ਅਸੀਂ ਸਫਲ ਰਹਿੰਦੇ ਹਾਂ, ਔਰ ਉਹਦੇ ਦੁਨੀਆ ਦੇ ਵਿੱਚ ਕਿੰਨੇ ਦੇਸ਼ ਜਿਹੜੇ ਨੇ ਉਹ ਇਸ ਕੋਸ਼ਿਸ਼ ਦੇ ਵਿੱਚ ਨੇ ਕਿ ਅਸੀਂ ਆਪਣੇ ਐਸਟਰੋਨੌਟਸ ਨੂੰ ਉੱਤੇ ਭੇਜ ਸਕੀਏ। ਅਗਰ ਦੇਸ਼ ਸਫਲ ਹੁੰਦਾ ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਯੂਥ ਦਾ ਮਨੋਬਲ ਵੱਧਦਾ, ਉਹਦੇ ਵਿੱਚ ਉਹਨਾਂ ਦੇ ਵਿੱਚ ਇਹ ਹੌਸਲਾ ਮਿਲਦਾ ਕਿ ਉਹ ਅੱਗੇ ਵਧਣ, ਇਸ ਟੈਕਨੀਕ ਬਾਰੇ ਵੀ ਪੜ੍ਹਨ। ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਜਿਸ ਦਿਨ ਇਹ ਹੋਇਆ, ਉਹ ਪੁਲਾੜ 'ਚ ਗਏ, ਉਸ ਤੋਂ ਬਾਅਦ ਮੇਰੇ ਨਿੱਜੀ ਸਰਕਲ ਦੇ ਵਿੱਚ ਜਿਹੜੇ ਬੱਚੇ ਜਾਂ ਯੂਥ ਸੀਗੇ, ਉਹਨਾਂ ਦੇ ਇਹ ਸਵਾਲ ਸੀਗੇ ਕਿ ਐਸਟਰੋਨੌਟ ਬਣਨ ਲਈ ਕੀ ਕਰਨਾ ਪੈਂਦਾ, ਕੀ ਪੜ੍ਹਾਈ ਕਰਨੀ ਪੈਂਦੀ ਹੈ, ਇਹ ਏਅਰ ਫੋਰਸ ਵਿੱਚ ਸੀਗੇ ਤਾਂ ਇਹ ਉੱਥੇ ਕਿਵੇਂ ਚਲੇ ਗਏ, ਇਹਦਾ ਸਿਲੈਕਸ਼ਨ ਪ੍ਰੋਸੀਜਰ ਕੀ ਹੈ। That means ਕਿ ਇੱਕ ਕਿਉਰਿਓਸਿਟੀ ਪੈਦਾ ਹੁੰਦੀ ਹੈ ਯੂਥ ਦੇ ਵਿੱਚ ਅੱਗੇ ਵਧਣ ਦੇ ਵਾਸਤੇ, ਕੁਝ ਕਰਨ ਦੇ ਵਾਸਤੇ। ਜਦੋਂ ਨੌਲੇਜ ਨਹੀਂ ਹੁੰਦਾ ਤੇ ਜਿਹਨਾਂ ਬੜੇ ਬੜੇ ਪ੍ਰਤਿਭਾਵਾਨ ਜਿਹੜੇ ਬੱਚੇ ਆ ਉਹ ਵੀ ਕੁਝ ਨਹੀਂ ਕਰ ਪਾਉਂਦੇ। ਲੇਕਿਨ ਜਦੋਂ ਇਹੋ ਜਿਹੀਆਂ ਉਪਲਬਧੀਆਂ ਹਾਸਲ ਹੁੰਦੀਆਂ ਨੇ, ਉਹ ਜਿਗਿਆਸਾ ਦੇ ਵਿੱਚ ਪੁੱਛਿਆ ਜਾਂਦਾ ਹੈ, ਜਦੋਂ ਸਵਾਲ ਮਿਲਦੇ ਨੇ, ਤੇ ਮੇਰੇ ਖਿਆਲ ਲੱਗਦਾ ਹੈ ਕਿ ਜੇ ਆਪਣੀ ਇੱਕ ਅਰਬ ਤੋਂ ਵੱਧ ਦੀ ਜਨਸੰਖਿਆ ਹੈ ਤੇ ਇਹਦੇ ਵਿੱਚ ਜਿਹੜੀ ਬਹੁਤਾਇਤ ਸਾਡੀ ਯੂਥ ਦੀ ਵੀ ਹੈ, ਉਹ ਅਗਰ ਦੋ ਚਾਰ ਬੱਚੇ ਵੀ ਸਫਲ ਹੋ ਜਾਂਦੇ ਨੇ ਤਾਂ ਸਾਡੇ ਦੇਸ਼ ਦੇ ਲਈ ਇੱਕ ਬਹੁਤ ਵੱਡੀ ਉਪਲਬਧੀ ਹੈ।
ਬਹੁਤ ਅੱਛੀ ਗੱਲ ਤੁਸੀਂ ਦੱਸੀ ਹੈ ਮਨੂ ਜੀ, ਇਹ ਕਿ ਸਾਡੇ ਥੋੜੇ ਜਿਹੇ ਬੱਚੇ ਵੀ ਅਗਰ ਕਿਸੇ ਦੀ ਐਗਜ਼ਾਮਪਲ, ਜਿਸ ਤਰ੍ਹਾਂ ਗਰੁੱਪ ਕੈਪਟਨ ਸ਼ੁਕਲਾ ਨੇ ਆਪਣੇ ਜਿੰਨੇ ਵੀ ਅਸੀਂ ਇੰਡੀਅਨਸ ਨਾਲ ਭਾਰਤੀ ਹੈਗੇ ਆ ਨਾ, ਉਹਨਾਂ ਵਾਸਤੇ ਇੱਕ ਐਗਜ਼ਾਮਪਲ ਬਣੇ ਨੇ। ਸਿਰਫ ਦੇਸ਼ ਵਿੱਚ ਹੀ ਨਹੀਂ, ਬਾਕੀ ਮੁਲਕਾਂ ਵਿੱਚ ਵੀ ਉਹਨਾਂ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਅਸੀਂ ਭਾਰਤੀ ਕਿਸੇ ਤੋਂ ਘੱਟ ਨਹੀਂ ਹੈਗੇ ਹਾਂ। ਜਿੱਥੇ ਅਸੀਂ ਭਾਰਤੀਆਂ ਦੀ ਗੱਲ ਕਰਦੇ ਹਾਂ ਮੋਹਨ ਸਿੰਘ ਮੋਤੀ ਜੀ, ਉਹਦੇ ਵਿੱਚ ਸਾਡੀਆਂ ਮਹਿਲਾਵਾਂ ਦਾ ਯੋਗਦਾਨ ਬਹੁਤ ਜ਼ਿਆਦਾ ਹੁੰਦਾ ਹੈ ਇੱਕ ਸੈਲਫ ਰਿਲਾਇੰਟ, ਇੱਕ ਆਤਮ ਨਿਰਭਰ ਬਣਨ ਦੇ ਵਿੱਚ, ਸਾਡੇ ਸਮਾਜ ਨੂੰ ਬਣਾਉਣ ਦੇ ਵਿੱਚ। ਸੈਲਫ ਹੈਲਪ ਗਰੁੱਪਸ ਦੀ ਆਪਾਂ ਜਦੋਂ ਗੱਲ ਕਰਦੇ ਹੈਗੇ ਹਾਂ, ਉਹਦੇ 'ਚ ਕਿਸ ਤਰ੍ਹਾਂ ਮਹਿਲਾਵਾਂ ਇਕੱਠੀਆਂ ਹੋ ਕੇ ਲੋਨ ਲੈਂਦੀਆਂ ਨੇ, ਇੱਕ ਦੂਸਰੇ ਦੀ ਹੈਲਪ ਕਰਦੀਆਂ ਨੇ, ਇੱਕ ਦੂਸਰੇ ਨੂੰ ਇਕੱਠਿਆਂ ਲੈ ਕੇ ਅੱਗੇ ਵਧਦੀਆਂ ਨੇ, ਉਹਦੇ ਬਾਰੇ ਥੋੜ੍ਹਾ ਸਾਨੂੰ ਦੱਸੋ।
ਇਹ ਬਹੁਤ ਵਧੀਆ ਸਵਾਲ ਹੈ, ਕਿਉਂਕਿ ਜਿਹੜੀ ਸਾਡੀ ਆਬਾਦੀ ਹੈ ਜਾਂ ਇਹ ਜਿਹੜੀ ਦੁਨੀਆ ਚੱਲ ਰਹੀ ਹੈ, ਉਹਦੇ ਵਿੱਚੋਂ ਆਪਣੀਆਂ ਮਹਿਲਾਵਾਂ ਨੂੰ ਮਾਈਨਸ ਕਰਕੇ ਨਹੀਂ ਦੇਖ ਸਕਦੇ, ਉਹਨਾਂ ਨੂੰ ਮਨਫੀ ਨਹੀਂ ਕੀਤਾ ਜਾ ਸਕਦਾ। ਕੋਈ ਐਸਾ ਖੇਤਰ ਨਹੀਂ ਜਿਹਦੇ ਵਿੱਚ ਔਰਤਾਂ ਦਾ ਯੋਗਦਾਨ ਨਹੀਂ ਹੈ। ਹੁਣ ਗੱਲ ਆ ਗਈ ਸੈਲਫ ਹੈਲਪ ਗਰੁੱਪ ਦੀ। ਕੋਈ ਵੀ ਉਹ ਔਰਤਾਂ ਜਿਹੜੀਆਂ ਦਸ ਤੱਕ ਇਕੱਠੀਆਂ ਹੋ ਕੇ ਇੱਕ ਗਰੁੱਪ ਬਣਾ ਸਕਦੀਆਂ, ਉਹ ਕੋਈ ਸਾਂਝੀ ਐਕਟੀਵਿਟੀ ਸ਼ੁਰੂ ਕਰ ਸਕਦੀਆਂ, ਉਹ ਪਾਪੜ ਵੜੀਆਂ ਬਣਾਉਣ ਦੀ ਐਕਟੀਵਿਟੀ ਹੋ ਸਕਦੀ, ਉਹ ਸਿਲਾਈ ਕਰਨ ਦੀ ਐਕਟੀਵਿਟੀ ਹੋ ਸਕਦੀ, ਉਹ ਕੋਈ ਡੇਅਰੀ ਨਾਲ ਰਿਲੇਟਡ ਐਕਟੀਵਿਟੀ ਹੋ ਸਕਦੀ। ਔਰ ਉਹ ਕਿਆ ਹੈ ਕਿ ਉਹ ਸਾਰੀਆਂ ਮਹਿਲਾਵਾਂ ਰਲ ਕੇ ਮੀਟਿੰਗ ਕਰਨਗੀਆਂ, ਉਹਦੇ ਵਿੱਚੋਂ ਹੀ ਆਪਣੇ ਇੱਕ ਤਿੰਨ ਮੈਂਬਰ ਚੁਣਨਗੀਆਂ, ਉਹ ਇੱਕ ਕੁਲੈਕਸ਼ਨ ਕਰਨਗੀਆਂ। ਉਹ ਜਿਹੜਾ ਡਿਪੋਜ਼ਿਟ ਹੈ ਉਹਨਾਂ ਦਾ ਛੇ ਮਹੀਨੇ ਤੱਕ ਉਹਨਾਂ ਦੀਆਂ ਮੀਟਿੰਗਸ ਹੁੰਦੀਆਂ ਰਹਿਣਗੀਆਂ। ਉਹਦੇ ਵਿੱਚ ਜੇ ਕੋਈ ਨਵਾਂ ਮੈਂਬਰ ਜੁੜਦਾ ਹੈ, ਕੋਈ ਆਉਂਦਾ ਹੈ, ਇਸ ਤਰੀਕੇ ਦੀ ਹੁੰਦਾ ਰਹਿਣਾ। ਉਹ ਜਦੋਂ ਬਿਲਕੁਲ ਠੀਕ ਤਰੀਕੇ ਨਾਲ ਉਹਨਾਂ ਨੂੰ ਇਹ ਵਿਸ਼ਵਾਸ ਹੋ ਗਿਆ ਕਿ ਗਰੁੱਪ ਹੁਣ ਸਟੈਬਲਿਸ਼ ਹੋ ਗਿਆ, ਫਿਰ ਉਹ ਬੈਂਕ ਦੇ ਨਾਲ ਲਿੰਕੇਜ ਕਰਨਗੇ, ਬੈਂਕ ਦੇ ਵਿੱਚ ਜਾ ਕੇ ਖਾਤਾ ਖੁਲਾਉਣਗੇ। ਉਹਨਾਂ ਦਾ ਜਿਹੜਾ ਉਹਦੇ ਵਿੱਚ ਕਾਰਪਸ ਬਣਿਆ, ਉਸ ਕਾਰਪਸ ਦਾ ਚਾਰ ਗੁਣਾ ਤੱਕ ਉਹਨਾਂ ਨੂੰ ਲੋਨ ਮਿਲ ਜਾਊਗਾ। ਇਹਨਾਂ ਦੀ ਫਿਰ ਆਪਸ ਵਿੱਚ ਇੰਟਰਲੋਨਿੰਗ ਹੁੰਦੀ ਹੈ। ਉਹਨਾਂ ਦੇ ਵਿੱਚੋਂ ਹੀ ਕੋਈ ਸੇਲਜ਼ਮੈਨ ਬਣ ਜਾਂਦਾ ਹੈ, ਉਹਨਾਂ ਦੇ ਵਿੱਚੋਂ ਹੀ ਕੋਈ ਉਹ ਜਿਹੜਾ ਹਿਸਾਬ ਕਿਤਾਬ ਰੱਖਣ ਵਾਸਤੇ ਮੁਨੀਮ ਦੀ ਕਹਿ ਲਓ ਡਿਊਟੀ ਕਰਦਾ ਹੈ, ਤੇ ਉਹ ਜਿਹੜਾ ਸਾਰਾ ਪ੍ਰੋਫਿਟ ਹੈ, ਭਾਵੇਂ ਉਹ ਵਿਆਜ ਦੇ ਰਾਹੀਂ ਆ ਰਿਹਾ, ਚਾਹੇ ਉਹ ਆਪਦੇ ਪ੍ਰੋਡਕਟ ਦੇ ਸੇਲ ਦੇ ਥਰੂ ਆ ਰਿਹਾ, ਉਹ ਸਾਰਾ ਉਹ ਸਾਰੇ ਗਰੁੱਪ ਦਾ ਸਾਂਝਾ ਹੁੰਦਾ ਤੇ ਇਕੁਅਲੀ ਉਹਦੇ ਵਿੱਚ ਡਿਸਟ੍ਰੀਬਿਊਟ ਹੁੰਦਾ ਹੈ।
ਇਹਦੇ ਨਾਲ ਨਾਲ ਦੋਸਤੋ, ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਪ੍ਰਧਾਨ ਮੰਤਰੀ, ਤੁਹਾਨੂੰ ਸਭ ਨੂੰ ਪਤਾ ਹੈ ਕਿ ਜਿਹੜੇ ਸਾਡੇ ਕਿਸਾਨ ਹੈਗੇ ਨੇ, ਉਹਨਾਂ ਨੂੰ ਵੀ ਪਾਵਰ ਕਰਨ ਲਈ, ਸਸ਼ਕਤ ਕਰਨ ਲਈ ਬਹੁਤ ਜ਼ਿਆਦਾ ਚਿੰਤਾ 'ਚ ਰਹਿੰਦੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਖਿਆਲ ਰਹਿੰਦਾ ਹੈਗਾ। ਇਸੇ ਕਰਕੇ ਉਹਨਾਂ ਨੇ ਇੱਕ ਹੋਰ ਜੋ ਗੱਲ ਕਹੀ ਸੀਗੀ ਕਿ ਸਾਨੂੰ ਜਿਹੜੇ ਸਾਡੀਆਂ ਖਾਦਾਂ ਨੇ, ਫਰਟੀਲਾਈਜ਼ਰਸ ਹੈਗੇ ਨੇ, ਇਹਦੇ ਵਿੱਚ ਵੀ ਆਪਣੇ ਆਪ ਨੂੰ ਆਤਮ ਨਿਰਭਰ ਕਰਨਾ ਪਏਗਾ ਤਾਂ ਕਿ ਜਿਹੜਾ ਸਾਡਾ ਕਿਸਾਨ ਹੈ ਉਹਨੂੰ ਅਸੀਂ ਸਸਤੇ ਦਾਮਾਂ ਤੇ ਚੀਜ਼ਾਂ ਦੇ ਸਕੀਏ ਔਰ ਉਸ ਦੇ ਨਾਲ ਨਾਲ ਜਿਹੜੀ ਸਾਡੀ ਨੈਸ਼ਨਲ ਫੂਡ ਸਿਕਿਉਰਿਟੀ ਹੈਗੀ ਹੈ, ਜਿਹੜੀ ਅਨਾਜ ਦੀ ਸਾਡੀ ਸੁਰੱਖਿਆ ਹੈਗੀ ਹੈ ਕੌਮੀ ਪੱਧਰ ਦੇ ਉੱਤੇ, ਉਹਨੂੰ ਵੀ ਅਸੀਂ ਮਜ਼ਬੂਤ ਕਰ ਸਕੀਏ। ਮੈਂ ਵਾਪਸ ਡਾਕਟਰ ਮੋਨਿਕਾ ਕੋਲ ਆਵਾਂਗਾ। ਡਾਕਟਰ ਮੋਨਿਕਾ, ਅਸੀਂ ਗੱਲ ਸ਼ੁਰੂ ਕੀਤੀ ਸੀਗੀ ਆਪਰੇਸ਼ਨ ਸਿੰਦੂਰ ਤੋਂ, ਵਿਸ਼ੇਸ਼ ਤੌਰ ਦੇ ਉੱਤੇ ਰੱਖਿਆ ਖੇਤਰ ਵਿੱਚ ਅਸੀਂ ਕਿਸ ਤਰ੍ਹਾਂ ਆਤਮ ਨਿਰਭਰ ਬਣਦੇ ਹਾਂ ਔਰ ਬਣੇ ਵੀ ਹੈਗੇ ਹਾਂ। ਇੱਕ ਬੜੀ ਅੱਛੀ ਗੱਲ ਜੋ ਹੋਰ ਹੋਈ ਸੀਗੀ, ਜੋ ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ ਕਿ ਜਿਹੜਾ ਮਿਸ਼ਨ ਸੁਦਰਸ਼ਨ ਚੱਕਰ ਹੈਗਾ, ਇਹਦਾ ਨਾਂ ਹੀ ਪਹਿਲਾਂ ਤਾਂ ਸੱਭਿਆਚਾਰਕ ਅਤੇ ਪੁਰਾਣਾਂ ਵਿੱਚੋਂ ਲਿੱਤਾ ਗਿਆ। ਤੁਹਾਨੂੰ ਸਾਨੂੰ ਸਭ ਨੂੰ ਪਤਾ ਹੈ ਜਿਹੜੇ ਭਗਵਾਨ ਕ੍ਰਿਸ਼ਨ ਹੈਗੇ ਨੇ, ਉਹਨਾਂ ਨੇ ਸੁਦਰਸ਼ਨ ਚੱਕਰ ਆਪਣੇ ਕੋਲ ਉਹਨਾਂ ਕੋਲ ਸੀਗਾ, ਉਸ ਤੋਂ ਇਹ ਨਾਮ ਲਿਆ ਗਿਆ ਕਿ ਇਸ ਨੂੰ ਅਸੀਂ ਇੱਕ ਐਸੀ ਤਕਨੀਕ ਬਣਾਵਾਂਗੇ, ਇੱਕ ਐਸੀ ਵਿਵਸਥਾ ਬਣਾਵਾਂਗੇ, ਕਿ ਐਸੀ ਪ੍ਰਣਾਲੀ ਬਣਾਵਾਂਗੇ ਜੋ ਸਾਡੇ ਪੂਰੇ ਦੇਸ਼ ਦੀ ਸੁਰੱਖਿਆ ਕਰ ਸਕੇਗੀ। ਇਸ ਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਦੱਸੋ ਡਾਕਟਰ ਮੋਨਿਕਾ, ਇਹ ਕਿਸ ਤਰ੍ਹਾਂ ਦਾ ਮਿਸ਼ਨ ਹੈਗਾ? ਔਰ
ਫਿਰ ਆਪਰੇਸ਼ਨ ਸਿੰਦੂਰ ਤੋਂ ਹੀ ਸ਼ੁਰੂ ਕਰਦੇ ਹਾਂ। ਇੱਕ ਹੁੰਦਾ ਹੈ ਤੁਸੀਂ ਵਾਰ ਕਰ ਰਹੇ ਹੋ ਦੁਸ਼ਮਣ ਤੇ, ਦੂਜਾ ਹੁੰਦਾ ਤੁਸੀਂ ਆਪਣੇ ਆਪ ਨੂੰ ਬਚਾ ਰਹੇ ਹੋ ਉਸ ਵਾਰ ਤੋਂ। ਆਪਰੇਸ਼ਨ ਸਿੰਦੂਰ ਦੇ ਦੌਰਾਨ ਮੈਨੂੰ ਲੱਗਦਾ ਹੈ ਕਿ ਇੱਕ ਵੀ ਐਦਾਂ ਦਾ ਮਿਜ਼ਾਈਲ ਨਹੀਂ ਸੀਗਾ ਜਿਹੜਾ ਕੋਈ ਡਿਸਟਰਕਸ਼ਨ ਕਰ ਪਾਇਆ ਹੋਵੇ ਸਾਡੀ ਕੰਟਰੀ ਤੇ, ਔਰ ਉਹ ਸਾਡੇ ਕਵਚ ਕਰਕੇ ਹੀ। ਤੇ ਜਿਹੜਾ ਸੁਦਰਸ਼ਨ ਚੱਕਰ ਮਿਸ਼ਨ ਹੈ, ਇਹ ਇਹਦੇ ਨਾਲ ਹੀ ਰਿਲੇਟਡ ਹੈ ਕਿ ਅਸੀਂ ਸਾਰੇ ਅਦਾਰਿਆਂ ਨੂੰ ਇੱਕ ਜਗ੍ਹਾ ਤੇ ਕੰਸੋਲੀਡੇਟ ਕਰਕੇ ਇੱਕ ਕਵਚ ਦੀ ਤਰ੍ਹਾਂ ਉਹਨਾਂ ਦਾ ਪ੍ਰੋਟੈਕਸ਼ਨ ਕਰੀਏ ਕਿਸੇ ਵੀ ਸੇ ਡਿਸਟਰਕਸ਼ਨ ਤੋਂ ਜਾਂ ਵਾਰ ਦੇ ਮਿਜ਼ਾਈਲਸ ਜਾਂ ਕੁਝ ਆਂਦੇ ਆ ਦੂਸਰੀ ਕੰਟਰੀਜ਼ ਤੇ। ਇਹ ਜਿਹੜਾ ਮਿਸ਼ਨ ਹੈਗਾ, ਇਹਦੇ ਲਈ ਪ੍ਰਧਾਨ ਮੰਤਰੀ ਜੀ ਨੇ ਬਹੁਤ ਹੀ ਸਾਫ਼-ਸਾਫ਼ ਤਰੀਕੇ ਨਾਲ ਪੰਦਰਾਂ ਅਗਸਤ ਨੂੰ ਆਪਣੇ ਭਾਸ਼ਣ ਵਿੱਚ ਡਿਟੇਲ ਕੀਤਾ ਹੈ ਤੇ ਆਉਣ ਵਾਲੇ ਟਾਈਮ 'ਚ ਇਹ ਸਾਡੇ ਲਈ ਇੱਕ ਬਹੁਤ ਵੱਡਾ ਮਿਸ਼ਨ ਰਹੇਗਾ ਔਰ ਸਾਡੇ ਦੇਸ਼ ਨੂੰ ਪੂਰੀ ਤਰ੍ਹਾਂ ਸੁਰੱਖਿਅਤ ਕਰਨ ਲਈ ਇਹ ਕੰਮ ਕਰੇਗਾ।
ਆਤਮ-ਨਿਰਭਰ ਭਾਰਤ ਯਾਨੀ ਇੱਕ ਅਜਿਹਾ ਭਾਰਤ ਜਿਹੜਾ ਆਪਣੇ ਦੇਸ਼ਵਾਸੀਆਂ ਵੱਲੋਂ ਬਣਾਇਆ ਗਿਆ, ਮਜ਼ਬੂਤ ਕੀਤਾ ਗਿਆ ਹੋਵੇ। ਇਸ ਲਈ ਸਾਨੂੰ ਸਾਰਿਆਂ ਨੂੰ ਸਵਦੇਸ਼ੀ ਬਣਾਉਣ ਅਤੇ ਅਪਣਾਉਣ ਦੀ ਵੀ ਲੋੜ ਹੈ। ਦੇਸ਼ ਨੂੰ ਆਪਣੇ ਤੋਂ ਪਹਿਲਾਂ ਰੱਖਣ ਦੀ ਲੋੜ ਹੈ। ਤੁਹਾਡਾ ਬਹੁਤ-ਬਹੁਤ ਧੰਨਵਾਦ ਡਾਕਟਰ ਮੋਨਿਕਾ, ਮੋਹਨ ਸਿੰਘ ਮੋਤੀ ਜੀ ਅਤੇ ਮਨੂਪਾਲ ਸ਼ਰਮਾ ਜੀ। ਤੇ ਹੁਣ ਮੈਨੂੰ ਰਾਜੇਸ਼ ਬਾਲੀ ਨੂੰ ਵੀ ਦਿਓ ਇਜਾਜ਼ਤ। ਜੈ ਹਿੰਦ।